ਕੋਈ ਗੀਤ ਸੁਣਾਓ ਜੀ ਪੁਰਾਣੇ ਸੰਗੀਤ ਬੁੜੀਆਂ ਵਾਲੇ ਕੋਈ।
ਸਤਿ ਸ਼੍ਰੀ ਅਕਾਲ ਜੀ। ਅੱਜ ਬੇਬੇ ਤੇ ਸਾਡੀ ਮਾਤਾ ਦੋਨੇ ਸੁਣਾਉਣਗੀਆਂ ਤੁਹਾਨੂੰ ਪੁਰਾਣਾ ਪੰਜਾਬੀ ਸੱਭਿਆਚਾਰ ਗੀਤ, ਕਿਉਂਕਿ ਉਹ ਹੇਕਾਂ ਕਹਿੰਦੇ ਦੋ ਬੰਦੀ ਰਲ ਕੇ ਲਾ ਸਕਦੇ ਨੇ, ਸਾਨੂੰ ਤਾਂ ਆਉਂਦੀ ਨਹੀਂ ਹੈਗੀ, ਫਿਰ ਹੇਕ ਕਿੱਥੋਂ ਲੱਗੂਗੀ ਕਿ ਨਹੀਂ?
ਅੱਧਾ ਸੁਣਾਵਾਂਗੇ ਫਿਰ, ਸਾਰਾ ਤਾਂ ਸੁਣਾਉਂਦੇ ਨਹੀਂ।
ਕਿਉਂ?
ਅੱਧਾ ਵੱਡਾ ਹੈ।
ਕਹਿੰਦੇ ਵੱਡਾ ਦਿਲ ਜਿੱਡਾ ਹੈਗਾ, ਗਾਈ ਜਾਓ, ਵੇਲੀਆਂ ਤਾਂ ਹੈਗੀ ਹੋ।
ਵੇਲੀਆਂ ਤਾਂ ਹੈਗੇ, ਮੇਰਾ ਕਰਾ ਕੇ ਛੱਡ ਦਾਂਗੇ।
ਫਿਰ ਅੱਧ ਵਿਚਾਲਾ ਜਾਂ ਤਾਂ ਨਾ ਕਰੋ ਅਗਲੇ ਦਾ।
ਚੱਲ ਚੱਲ ਠੀਕ ਹੈ, ਪੂਰਾ ਸੁਣਾ ਦਿਆਂਗੇ, ਠੀਕ ਹੈ।
ਹੈਨਾ।
ਹਾਂ, ਕਿਹੜਾ?
ਹਾਂ ਜੀ।
ਉਹੀ ਚੱਪਣੀਆਂ ਵਾਲਾ।
ਚੱਪਣੀਆਂ, ਹਾਂ।
ਚੱਲ ਹੋ ਜੀ ਸ਼ੁਰੂ।
ਚਲੋ।
ਚੱਕ ਚੱਪਣੀ ਸੱਸੇ ਅੱਗ ਨੂੰ ਮੈਂ ਜਾਨੀ ਆਂ, ਮੂਹਰੇ ਖੜਾ ਛੜਾ ਜੇਠ ਕੁੜੇ ਸੱਸੇ।
ਨੀ ਚੱਪਣੀ ਮੈਂ ਮੈਂ ਮੂਹਰੇ ਖੜਾ ਛੜਾ ਜੇਠ ਸਸੇ ਨੀਸੇ ਮੇਰੀ।
ਗਲਤ ਕਹਿਣੀ ਹੈ।
ਅੱਛਾ ਠੀਕ ਹੈ, ਫਿਰ ਦੁਬਾਰੇ ਕਹਿ, ਫਿਰ ਕੋਈ ਨਾ।
ਮੂਹਰੇ ਖੜਾ ਛੜਾ ਜੇਠ, ਫੂਕ ਗਏ ਮੇਰੇ ਗੀਟੇ ਤੇ ਗੋਡੇ, ਚੱਪਣੀ ਦੇ ਹੋਏ ਟੋਟੇ ਚਾਰ ਕੁੜੇ ਸੱਸੇ, ਚੱਪਣੀ ਦੇ ਹੋਏ ਟੋਟੇ ਚਾਰ।
ਖੜਾ ਛੜਾ ਜੇਠ ਏ ਮੇਰੇ ਗੀਟੇ ਤੇ ਗੋਡੇ ਪਣੀ ਦੇ ਹੋਏ ਟੋਟੇ ਚਾਰ ਕੁੜੇ ਸੱਸੇ, ਪਣੀ ਦੇ ਹੋਏ ਟੋਟੇ ਚਾਰ।
ਅੱਗ ਲੱਗੇ ਤੇਰੇ ਗੀਟੇ ਤੇ ਗੋਡੇ, ਮੇਰੀ ਉਹ ਹੋਈ ਚੱਪਣੀ ਲਿਆ ਦੇ ਕੁੜੇ, ਜਿਹੜੀ ਜਿਹੜੀ ਉੱਤੇ ਪਈ ਦੁੱਧ ਤੇ ਕੁੜੇ, ਜਿਹੜੀ ਉੱਤੇ ਪਈ ਘਿਓ ਤੇ।
ਲੱਗੇ ਤੇਰੇ ਤੇ ਗੋਡੇ, ਮੇਰੀ ਚੱਪਣੀ ਲਿਆ ਜਿਹੜੀ ਉੱਪਰ ਪਈ ਦੁੱਧ ਤੇ ਕੁੜੇ, ਜਿਹੜੀ ਉੱਤੇ ਪਈ ਘਿਓ ਤੇ।
ਮੈਂ ਸੁਣਿਆ ਮੇਰਾ ਨਾਨਾ ਜੀ ਆਇਆ, ਉਹ ਤਾਂ ਚੱਪਣੀਆਂ ਦੀ ਕਰ ਲਿਆਇਆ ਕੁੜੇ ਸੱਸੇ, ਚੱਪਣੀਆਂ ਦੀ ਕਰ ਲਿਆ।
ਮੈਂ ਸੁਣਿਆ ਮੇਰਾ ਨਾਨਾ ਜੀ ਆਇਆ, ਉਹ ਤਾਂ ਚੱਪਣੀਆਂ ਦੀ ਕਰ ਲਿਆਇਆ ਕੁੜੇ ਸੱਸੇ, ਚੱਪਣੀਆਂ ਦੀ ਕਰ ਲਿਆ।
ਇੱਕ ਚੱਕੇ ਸੱਸੇ ਕੁਛ ਨਾਨੀ ਆਖਾਂ, ਦੂਜੀ ਚੱਕੇ ਤੇਰੀਆਂ ਪਾੜੂੰਗੀ ਖਾਖਾਂ, ਤੀਜੀ ਚੱਕੀ ਘਰੋਂ ਬਾਹਰ ਕੁੜੇ ਸੱਸੇ, ਤੀਜੀ ਚੱਕੀ ਘਰੋਂ ਬਾਹਰ।
ਚੱਕੇ ਤੇ ਕੁਛ ਨਾ ਨੀ ਆਖਾਂ, ਦੂਜੀ ਚੱਕੇ ਤੇਰੀਆਂ ਪਾੜੂੰਗੀ ਖਾਖਾਂ, ਤੀਜੀ ਚੱਕੇ ਘਰੋਂ ਬਾਹਰ ਕੁੜੇ ਜਿੱਸੇ, ਤੀਜੀ ਚੱਕੇ ਘਰੋਂ ਬਾਹਰ।
ਚਲੋ ਬਸ, ਬਹੁਤ ਸੋਹਣਾ, ਬਸ ਇੰਨਾ ਕੁ ਤੀ।
ਹੈਗਾ ਦੀ ਵਿੱਚ ਸ਼ਾਰਟਕਟ ਸੁਣਾਇਆ,
ਹੈਗਾ ਵਿੱਚ ਸ਼ਰਤਾਂ ਵਿੱਚ ਤਾਂ ਬਹੁਤ ਹੈ ਇਹ।
ਅੱ-
ਸ਼ਾਰਟਕਟ ਸੁਣਾਇਆ।
ਹੋਰ
ਆ ਤਾਂ
ਅੱਛਾ ਠੀਕ।
ਇਹਦਾ ਸਿਰੇ ਵਾਲਾ ਟੱਪਾ ਜਾਂ ਲਾਸਟ ਵਾਲਾ ਟੱਪਾ, ਦੋ ਟੱਪੇ ਸੁਣਾਏ ਨੇ।
ਸਿਰ ਮੇਰੀ ਕਾਰ ਲਿਆਉਂਦਾ, ਚਾਂਦੀ ਦੀ ਲਿਆਉਂਦਾ। ਬਸ
ਅੱਛਾ।
ਵਿੱਚ ਤਾਂ ਹੈਗਾ ਆਂਦਾ
ਸ਼ਾਰਟਕਟ ਕੱਢ ਤੇ ਟੱਪੇ।
ਠੀਕ।
ਮਾਮਾ ਆਉਂਦਾ ਸੀ, ਬਾਪ ਆਉਂਦਾ ਸੀ, ਨਾਨੀ ਗੋਹੇ ਚੁਗਦੀ ਐ, ਫਿਰ ਨਾਨਾ ਬਣਿਆ
ਹਾਂ, ਨਾਨੀ ਆਉਂਦੀ ਆ, ਨਾਨੀ ਤਾਂ ਮੇਰੀ ਗੋਹੇ ਚੁਗਦੀ,
ਅੱਛਾ ਜੀ।
ਕੁਮ੍ਹਾਰ,
ਨਾਨਾ ਤਾਂ ਬਣਿਆ ਘੁਮਿਆਰ ਕੁੜੇ ਸੱਸੇ।
ਲੈ।
ਹੋਰ ਇਹਦਾ ਵੱਡਾ
ਨਾਨਾ ਬਣਿਆ ਕੁਮ੍ਹਾਰ। ਬਹੁਤ ਸੋਹਣਾ ਹੈ ਤਾਂ ਸਾਰਾ
ਫੇਰ
ਸੀ।
ਇਹ ਬਹੁਤ ਵੱਡਾ ਸਾਰਾ ਨਾਲ ਵੀ।
ਫਿਰ ਸੋਨੇ ਸਾਰਾ ਗਾਉਣਾ ਤੀ।
ਹੋਰ
ਦੁਬਾਰੇ ਸਾਰਾ ਗਾਣਾ ਫਿਰ ਸੁਣਾ ਦਾਂਗੇ ਫਿਰ ਜਿੱਦੇ ਕਦੇ ਫੇਰ ਆਏ।
ਅੱਛਾ, ਯਾਦ ਕਰਕੇ ਆਉਂਗੀ।
ਹਾਂ, ਯਾਦ ਕਰਕੇ ਪਿੱਛੇ ਦਿਖਾਉਂਦੀ।
ਹੋਰ ਫਿਰ ਸਾਰਾ ਹੀ ਸੋਹਣਾ ਲੱਗੂਗਾ ਨਾ ਜਦੋਂ ਸਾਰਾ।
ਇੰਨਾ ਸੁਣਾਤਾ ਬਹੁਤ ਹੈ, ਹੁਣ ਇਹ ਤੋਂ ਮੈਂ ਸੁਣਾ ਕਿਵੇਂ ਲੱਗਦਾ ਜੋ
ਹਾਂ, ਇਹ ਤਾਂ ਮੈਂ ਸੁਣਾ ਦਿੰਦੀ ਹਾਂ ਤੁਹਾਨੂੰ।
ਦੇਖਣ ਨਹੀਂ ਕਹਿੰਦਾ ਜੀ।
ਫਿਰ ਦੁਬਾਰੇ ਸੁਣਾ ਦਾਂਗੇ ਕੋਈ ਹੋਰ।
ਹੂੰ। ਹਾਂ,
ਕੁੜੇ ਸੱਸੇ ਅਸੀਂ ਨੀ ਸੱਸੇ ਨਾ ਅਸੀਂ ਐ ਕਹਿ ਜਾਂਦੀਆਂ ਤੀਆਂ।
ਹਾਂ, ਸ਼ਬਦਾਂ ਦਾ ਹੇਰ ਫੇਰ ਹੋ
ਉਹ ਸ਼ਬਦਾਂ ਦਾ ਹੇਰ ਫੇਰ ਹੋ ਜਾਂਦਾ।
ਸੁਖਪਾਲ ਵੀ ਆਈ ਕਹਿ ਜਾਂਦੀ ਤੇ ਅਸੀਂ ਤਾਂ ਫਿਰ ਅਸੀਂ ਇਹਦੀ ਸਹਾਇਤਾ ਲੈ ਲੈਂਦੀਆਂ ਤੀਆਂ ਵਾਰੀ।
ਜਾਂਦਾ ਸੀ, ਕੋਈ ਗਾ ਹੀ ਨਹੀਂ ਸਕਦਾ। ਇਹ ਗਾ ਲੈਂਦੀ ਸੁਖਪਾਲ ਮੇਰੇ ਨਾਲ।
ਮ- ਇਹਦੇ ਨਾਲ ਤਾਂ ਵਿਚਾਰੇ ਮੇਰੇ ਤੋਂ ਵੀ ਗਾਇਆ ਗਿਆ ਦੇਖਾ, ਕੱਲੀਆਂ ਨੀ ਅਸੀਂ ਗਾ ਸਕਦੇ, ਮਾਸੀਆਂ ਦੇ ਸੁਖਪਾਲ ਗਾਉਂਦੇ ਅਸੀਂ।
ਹੂੰ ਹੂੰ ਆਉਂਦਾ ਨਹੀਂ ਫਿਰ।
ਫਿਰ ਕੱਲੀਆਂ ਅਸੀਂ ਨੀ ਕੁੜੇ ਸੱਸੇ ਕਹੀ ਜਾਂਦੇ ਵਿੱਚ ਹੀ ਨਾ।
ਹਾਂ, ਉਹ ਬਸ ਜਿਹੜੇ ਨਾਲ ਇੱਕ ਵਾਰ ਮਿਲ ਜਾਂਦੇ ਨੇ ਹਨਾ ਸ਼ਬਦ, ਉਸੇ ਨਾਲ ਹੀ ਫਿਰ ਇੱਕ ਲਹਿ ਜੀ ਬਣ ਜਾਂਦੀ ਆ,
ਹਾਂ, ਉਸੇ ਨਾਲ ਹੀ ਮਿਲ ਜਾਂਦੇ ਨੇ। ਹਾਂ,
ਹੂੰ ਜਾ ਫਿਰ ਅਸੀਂ ਉਹਦੇ ਦੇਖ।
ਆਵਾਜ਼ ਬਣ ਜਾਂਦੀ ਆ।
ਸਾਡੇ ਮਹਿਲਾਂ ਦੇ ਅੰਦਰ ਕੀਕਰੀ ਵੇ ਮਾਹੀ, ਕੀਕ ਵੇ ਮਾਹੀ, ਦਾਤਣ ਦੇ ਭੀਜੀ ਤੂੰ ਪੁੱਤ ਤੂੰ ਪੁੱਤ ਵੇ ਰਾਜੇ ਦੇ।
ਵੇ ਮਾਹੀ ਕੀ ਕਰੀ ਮਾਹੀ ਕੀ ਦੇ ਜੀ ਤੂੰ ਪੁੱਤ ਤੂੰ ਪੁੱਤ ਵੇ ਰਾਜੇ ਦਾ। ਉਹ ਕਹਿੰਦਾ ਸੀ, ਉਹ ਕਹਿੰਦਾ ਤੇਰੀਆਂ ਗੋਲੀਆਂ ਨੀ ਰੱਬੀ ਬਾਂਦੀਆਂ ਨੀ ਰੱਬੀ
ਦਾਤਣ ਕਰਨ ਤੇਰੀਆਂ ਗੋਲੀਆਂ ਨੀ ਬੀਬੀ ਬਾਂਦੀਆਂ ਨੀ ਬੀਬੀ, ਲੱਖਾਂ ਦੀ ਜਾਊ ਮੇਰੀ ਜਾਨ, ਮੈਂ ਪੁੱਤ ਮੈਂ ਪੁੱਤ ਨੀ ਡੂਮਦ।
ਦੇ ਮੇਰੀ ਜਾਨ, ਮੈਂ ਪੁੱਤ ਮੈਂ ਪੁੱਤ ਨੀ ਡੂਮਦਾ।
ਲੱਖਾਂ ਦੀਆਂ ਲਾ ਦੇ ਮਾਟੇਰੀਆਂ ਵੇ ਮਾਈ, ਟੇਰੀਆਂ ਵੇ ਮਾਈ, ਜਾਨ ਕਰਾਂ ਕੁਰਬਾਨ, ਤੂੰ ਪੁੱਤ ਤੂੰ ਪੁੱਤ ਵੇ ਰਾਜੇ ਦੇ।
ਵੇ ਮਾਹੀ ਤੇਰੀਆਂ ਵੇ ਮਾਹੀ ਮਨ ਕਰੂੰ ਕੁਰਬਾਨ, ਤੂੰ ਪੁੱਤ ਤੂੰ ਪੁੱਤ ਵੇ ਰਾਜੇ ਦਾ।
ਹੂੰ।
ਇਹ ਗੀਤ ਨੇ ਇੱਕ ਵਾਲੇ,
ਪਹਿਲਾਂ ਇਹ ਪਹਿਲਾਂ ਇਹ ਗੀਤ
ਹਾਂ,
ਉਹ ਨਹੀਂ ਹੈਗੇ ਟੋਟੇ ਫੋਟੇ ਵਜਾਲੀ ਢੋਲਕੀ ਕਦੇ ਕੁਛ ਕਰ ਲਿਆ, ਉਹ ਥੋੜਾ ਨੇ।
ਨੇ, ਹਾਂ ਟੋਟੇ। ਹਾਂ, ਇਹ
ਇਹ ਤਾਂ ਹੈਗਾ ਪਰ ਇਹ।
ਇਹ ਇੱਕ ਇਹ ਇੱਕ ਗੀਤ ਤਾਂ ਮੈਂ ਗਾ ਸਕਦੀ ਸੀ, ਇੱਕ ਇਹ ਆ ਬਾਲੂ ਕੀ ਰਾਣੀ।
ਸਾਡੇ ਨਾ
ਅੱਛਾ।
ਹਾਂ, ਹੁਣ ਇਹ ਗਾ ਲੈਂਦੀਆਂ ਨੇ, ਜਿੱਦਣ ਮੈਂ ਲੱਗੀਆਂ ਗਾਉਣ ਉਦੋਂ ਇਹ ਹੁਣ ਗਾ ਲੈਂਦੀਆਂ ਨੇ।
ਸਾਡੇ ਪਹਿਲਾਂ, ਹਾਂ, ਸਾ- ਸਾਨੂੰ ਗੀਤ ਸਾਰੇ ਆਉਂਦੇ ਸੀ, ਸਾਰੇ ਆਉਂਦੇ ਗੀਤ
ਹਾਂ, ਸਿੱਖ ਜਾਂਦਾ ਅਗਲਾ।
ਹਾਂ।
ਮੈਨੂੰ ਤਾਂ ਆਪ ਵਾਧੂ ਆਉਂਦੇ ਪਹਿਲਾਂ।
ਹੂੰ
ਮੇਰਾ ਬੋਲ ਸੀ ਇੱਕ ਮਾਸੀ ਸੁਖਪਾਲ ਨਾਲ ਜਾਂ ਦਗਾਉ ਨਾਲ ਵੀ ਰਲ ਜਾਂਦਾ, ਦਗਾਉ ਦੀ ਵਿੱਚ ਇਹ ਤੋੜ ਦਿੰਦੀ ਸੀ, ਵਿੱਚ ਤੋੜ ਦਿੰਦੀ ਸੀ ਵਿੱਚ।
ਹਾਂ, ਜਦ ਗਾਉਣਾ ਵੀ ਰਾਜਾ ਦੁਕਾਨ ਤੋੜ ਤੋੜ ਦਿੰਦੇ ਬੜੇ ਨਹੀਂ। ਹਾਂ, ਇਹ ਨਹੀਂ ਤੋੜਦੀ ਸੁਖਪਾਲ।
ਮੇਰਾ ਮਾਸੀ ਸੁਖਪਾਲ ਨਾਲ ਆਵਾਜ਼ ਰਲਦੀ ਸੀ। ਹਾਂ, ਮੇਰੀ ਆਵਾਜ਼ ਮਾਸੀ ਸੁਖਪਾਲ ਨਾਲ ਹੀ ਰਲਦੀ ਸੀ, ਦੋ ਹੀ ਗਾਉਂਦੀ ਮੈਂ ਮਾਸੀ ਸੁਖਪਾਲ।
ਹੂੰ ਅਸੀਂ ਤਾਂ ਅੱਧੀ ਅੱਧੀ ਰਾਤ ਤੱਕ ਗੀਤ ਗਾਉਂਦੇ, ਸਾਹ ਚੜ ਜਾਂਦਾ ਹੁੰਦਾ ਸਾਡਾ।
ਇਹ ਵੀ ਜਦੋਂ ਵਿਆਹ ਹੁੰਦਾ ਸੀ ਉਦੋਂ ਹੈ।
ਥੋੜੇ ਇਹਦੇ ਜਵਾਕ ਮੁੰਡਿਆਂ ਦੇ ਵਿਆਹ ਨੂੰ, ਇਹਦੇ ਗ- ਪਾਲੇ ਦੇ ਵਿਆਹ ਨੂੰ ਇੰਨੇ ਇੰਨੇ ਤੱਕ ਆਉਂਦੇ ਗਾ ਕੇ ਗੀਤ, ਇੰਨਾ ਨੱਚਦੀਆਂ ਫਿਰ ਇਹ ਵਾਲਾ ਨੱਚੀ ਬਹੁਤ ਚਾਚੀ।
ਹੂੰ ਮੁੰਡਿਆਂ ਦੇ ਵਿਆਹ ਨੂੰ। ਹਾਂ, ਇਹਨਾਂ ਨੇ ਇੰਨਾ ਨੱਚਦੀ ਸੀ ਨਾ ਮੈਂ, ਦੇਖ ਲੈ, ਕੋਈ ਨੱਚ ਹੀ ਨਹੀਂ ਸਕਦੀ ਜਿੰਨਾ ਮੈਂ
ਅੱਛਾ।
ਹਾਂ,
ਨੱਚਦੀ ਸੀ। ਹੁਣ ਤਾਂ ਗੋਡੇ ਨੇ ਖੜਾਤੀ। ਜਦੋਂ ਮੈਂ ਵਗ ਜਾਂਦੀ ਉਦੋਂ ਕਹਿੰਦੇ ਆ ਆ ਗਈ ਬਸ, ਹੁਣ
ਹਾਂ।
ਇੱਕ ਚਾਚੀ ਆਓ ਨਾ, ਇੱਕ ਉਹ
ਹੁਣ ਖਾੜਾ ਲੱਗੂਗਾ, ਉਹਨਾਂ ਚਿਰ ਤਾਂ ਲੱਗੇ ਹੀ ਨਹੀਂ।
ਹੂੰ, ਉਹ ਬੰਦੇ ਦੀ ਰੌਣਕ ਹੁੰਦੀ ਆ ਹਨਾ ਇੱਕ।
ਨੀ ਹੈਗਾ, ਇੱਕ ਆ ਨੀ ਗਾਇਆ ਕਰਦੇ ਤੇ ਦੇਖੀ ਪਤਾ ਨੀ ਕੱਚੀ ਰਸੋਈ ਖਨੀ ਕਿਵੇਂ ਕਹਿੰਦੇ ਇਹ, ਕੱਚੀ ਆ ਰਸੋਈ ਰਾਮ ਦੀ ਖਨੀ ਕਿਵੇਂ ਕਹਿੰਦੇ, ਯਾਦ ਨਹੀਂ ਹੈਗਾ।
ਉਹ ਸੋਨੂੰ ਪਤਾ ਹੈ, ਇਹ ਤਾਂ ਮੈਂ ਜਾਣਦੀ ਨਹੀਂ, ਮੈਂ ਤਾਂ ਮੇਰੇ ਤਾਂ ਨਾ ਵਾਲੇ ਗੀਤ ਜਾਣਦੀ ਸੀ।
ਵਾਹ ਵਿੱਚ ਕੱਚੀ ਰਸੋਈ ਨਾ ਚਾਚੀ ਜੀਤੋ ਨੇ ਵੀ ਗਾਇਆ ਸੀ ਇਹ
ਆ ਤੇ।
ਹੂੰ ਸਾਡੇ ਬਾਣੀਆਂ ਦੀ ਗਲੀ ਸੀ ਅੱਧੀ, ਅੱਧੀ
ਗੀਤ ਪਾਲੇ ਦੇ ਵਿਆਹ ਨੂੰ। ਹਾਂ
ਅੱਛਾ ਜੀ।
ਮਿਸਤਰੀਆਂ ਦੀ, ਅੱਧੀ ਬਾਣੀਆਂ ਦੀ ਹੈ।
ਠੀਕ ਆ।
ਆਏਂ ਤੀ ਅਸੀਂ ਤਾਂ ਬਾਣੀਆਂ ਦੇ ਵੀ ਗੀਤ ਗਾਉਣ ਵਗ ਜਾਂਦੇ ਤੀਆਂ, ਲਵੇ ਗਵਾਂਢ ਬਾਣੀ ਵਰਤਦੇ ਸੀ ਸਾਡੇ ਨਾਲ।
ਅੱਛਾ ਜੀ।
ਅੱਛਾ,
ਠੀਕ ਆ।
ਹਾਂ,
ਮਿਸਤਰੀਆਂ ਦਾ ਜਿਹੜੇ ਚਾਲੀ ਘਰ ਹੈਗੇ ਸਾਡੇ ਵਿੱਚ, ਸਾਡੇ ਜੱਟ ਮਾਨ ਵੀ ਹੈਗੇ ਨੇ।
ਹਾਂ। ਅੱਛਾ, ਠੀਕ ਆ।
ਹਾਂ, ਮਿਕਸ ਗਲੀ ਹੈ ਸਾਡੀ, ਮਿਕਸ।
ਇਹ ਗੀਤ ਬਹੁਤ ਵੱਡਾ ਆ।
ਹੂੰ।
ਤੂੰ ਤੂੰ ਪੁੱਤਰਾ ਜੀ ਵੱਡਾ ਹੈ ਵੀ ਸਾਡੇ ਮਹਿਲਾਂ ਅੰਦਰ ਕੀ ਕਹਾ ਸਾਰਾ ਕੁਝ ਵੀ ਖੂਹੀ ਆਵੇ ਖੂਹੀ ਮਾਈ।
ਹਾਂ, ਇਹ ਬਹੁਤ ਵੱਡਾ ਹੈ। ਕੋਈ ਐਵੇਂ ਮਾਈ
ਹਾਂ,
ਤਿਆਰੀ
ਪਾਣੀ ਭਰਨ ਪਈ ਹੈ।
ਪਾਣੀ ਦੇ ਪਈ ਜਾ ਹੈ।
ਕਰਕੇ ਆਇਆ ਕਰੋ ਤੁਸੀਂ ਦੋਨੇ ਮੈਡਮਾਂ।
ਹਾਂ, ਪਾਣੀ ਦੇ ਨਾਲ ਇੱਕ ਗੀਤ ਗਾਇਆ, ਹਾਂ, ਤਿਆਰ
ਆਈ ਵੀਡੀਓ ਇੱਕ ਗੀਤ ਤਿਆਰ ਕਰਕੇ ਆਇਆ ਕਰੋ।
ਹਾਂ, ਗੱਲ ਇੱਕ ਪਹਿਰਾ ਆਈ ਵੀਡੀਓ ਕਹਿ ਦਿਆ ਕਰਾਂਗੇ ਬਸ,
ਕਰਕੇ ਇੱਕ ਗੀਤ ਗਾ ਲਿਆ ਕਰਾਂਗੇ। ਹਾਂ,
ਹਾਂ ਜੀ।
ਪੂਰੇ ਪਹਿਰੇ ਕਰ ਲਈ।
ਪੂਰੇ ਪਹਿਰੇ ਕਰਨੀ ਆਪਦੇ, ਫਿਰ ਉਹ ਭਰ ਕੇ ਪਾ ਦੀ ਫਿਰ।
ਹਾਂ ਹਾਂ, ਫਿਰ ਉਹਦੇ ਇਕੱਠੇ ਕਰ ਲਈ ਕਿਉਂਕਿ
ਹੂੰ, ਨਾ ਉਹ ਤਾਂ ਇਕੱਠੇ ਕਰਨੇ ਔਖੇ ਹੋ ਜਾਣਗੇ। ਤੁਸੀਂ ਇੱਕੇ ਵਾਰ ਬਹਿ ਕੇ ਬਸ ਇੱਕੇ ਪੂਰਾ ਕਰ ਗਈਆਂ।
ਇੱਕ ਵਾਰ, ਹਾਂ, ਇੱਕੇ ਪੂਰਾ ਕਰਦੀ ਆ ਬਸ। ਹਾਂ, ਗੱਲ ਸੱਚੀ ਆ। ਫਿਰ ਕਦੇ
ਨਾ ਵਧੀਆ ਲੱਗਦੇ, ਹੁਣ ਇਹ ਚੀਜ਼ਾਂ ਹਟ ਗਈਆਂ।
ਹਟ ਗਿਆ ਜਾਂ ਇਹ ਚੀਜ਼ਾਂ
ਆਉਂਦਾ ਹੀ ਨਹੀਂ ਕਿਸੇ ਨੂੰ
ਆਉਂਦੀ ਹਾਂ।
ਇਹਨਾਂ ਨੂੰ ਆਉਂਦੇ ਨੇ।
ਹੁਣ ਤਾਂ ਤੈਨੂੰ ਕਹਿੰਦਾ ਵੀ ਬਸ ਡੀਜਿਆਂ ਤੇ ਆਹ
ਹਾਂ, ਬਸ ਹੁਣ
ਹਾਂ,
ਕੁਛ ਹੈ।
ਤਾਂ ਡੀਜਿਆਂ ਤੇ ਕੰਮ ਚੱਲ ਪਿਆ।
ਸਿਸਟਮ ਡੀਜਿਆਂ ਤੇ ਬੋਲੀ।
ਹਾਂ
ਉਹ ਸੋਹਣੇ ਤਾਂ ਲੱਗਦੇ ਨੇ ਇਹ ਬਥੇਰੇ ਜੇ
ਹਾਂ
ਹਾਂ, ਫਿਰ ਮਹਿਲਾਂ ਦੇ ਗਾਉਣ ਜਾਇਆ ਕਰਦੀ ਮੈਂ, ਮਹਿਲਾਂ ਸਪੈਸ਼ਲ ਕਹਿ ਕੇ ਜਾਂਦੀ ਆ ਬਈ
ਕੋਈ।
ਹਾਂ ਹਾਂ, ਜੀ ਤੈਨੂੰ ਕਿਹੜਾ ਕਹਤਾ ਦੁਬਾਰੇ ਨਹੀਂ
ਆ ਜੀ ਤੈਨੂੰ ਕੇਰਾ ਕਹਿਤਾ ਦੁਬਾਰੇ। ਹਾਂ, ਜਦੋਂ ਮੈਂ ਵਗ ਜਾਂਦੀ ਫੇਰ ਗੀਤ ਛੇੜਦੇ ਹੁੰਦੇ, ਛੇੜਦੀਆਂ ਨਾ
ਹੂੰ
ਛੇੜਦੀਆਂ ਨਾ
ਹੂੰ
ਗੱਲਾਂ ਮਾਰੀ ਜਾਂਦੇ ਹੁੰਦੇ ਬੈਠ
ਗੱਲਾਂ।
ਨਾਲ ਬਹਾਨੇ ਨਾਲ ਇਕੱਠੇ ਹੋ ਜਾਂਦੇ ਤੇ ਹਨਾ।
ਕੇ, ਇਹ ਬਹਾਨਾ ਇਕੱਠੇ ਹੋ ਜਾਂਦੇ ਫਿਰ।
ਅਸੀਂ ਉਹ ਮਲਕੀਤ ਦੇ ਵਿਆਹ ਨੂੰ ਇੰਨੇ ਇੰਨੇ ਅੱਗੇ ਬਾਰਾਂ ਬਾਰਾਂ ਵਜੇ ਤੱਕ ਰਾਤ ਨੂੰ ਆਉਂਦੇ ਗੀਤ ਗਾ ਕੇ।
ਹੂੰ
ਉਹਨਾਂ ਦੀ ਉਹ ਵੀ ਦੇ ਕਹਿੰਦੇ ਬਈ ਤੁਹਾਡੇ ਉਧਰ ਨੂੰ ਆ ਜਾਂਦੇ, ਫਿਰ ਗਾਵਾਂਗੇ, ਉਹ ਲਵੇ ਆਈਆਂ ਕਹਿੰਦੀਆਂ।
ਉਹ ਇੰਨਾ ਕੁ ਮੈਨੂੰ ਨਹੀਂ ਆਉਂਦਾ।
ਫਿਰ ਉਹ ਕਹਿੰਦੇ ਘਰੋਂ ਕਾ ਇੰਨੇ ਫਿਰ ਆਉਂਦੇ ਨੀ, ਘਰੇ ਪਾਈ ਜਾਂਦੀ। ਉਸ ਮਾਸੀ ਕਹਿੰਦੀ ਬਾਹਰ
ਆ ਫਿਰ ਜਿਹੜੇ ਵਿਚਾਰੇ ਬੰਦੇ ਨੂੰ ਆਦੇ।
ਸਾਡੇ ਤਾਂ ਨਾ ਮੈਂ ਪੰਜ ਪੰਜਵੀਂ ਚ ਪੜ੍ਹਦੀ ਹੁੰਦੀ, ਰਾਤ ਮੇਰੇ ਪਈ ਪਈ ਦੀ ਗੱਲ ਯਾਦ ਆਈ ਵੀ ਉਹ ਵੀ ਦਿਨ ਸੀ।
ਦਿਨ ਤੇ। ਹਾਂ,
ਹਾਂ।
ਉਹ ਨਾ ਮੇਰੇ ਨਾਲ ਪੜ੍ਹਦੀ ਹੁੰਦੀ ਇੱਕ ਸਮਝ ਲੈ ਸਾਡੇ ਢਿੱਲਵਾਂ ਕਬਾੜ ਦੀ ਕੁੜੀ ਅਮਰੋ, ਉਹਨਾਂ ਨੂੰ ਅਮਰੋ ਵੀ ਕਹਿੰਦੇ, ਅਮਰਜੀਤ ਵੀ ਕਹਿੰਦੇ।
ਅੱਛਾ। ਹਾਂ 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 ਜੀ, ਅੱਛਾ।
ਜਦੋਂ ਅਸੀਂ ਪੜ੍ਹਦੇ ਹਾਂ ਤੇ ਭਾਈ ਸਾਨੂੰ ਨਾ ਇਹਦੇ ਚ ਲਾਇਆ ਉਹਨਾਂ ਨੇ ਵੀ ਉਹਨਾਂ ਨੂੰ ਉਹਦੇ ਚ ਲਾ ਲਿਆ, ਗਾਣੇ ਚ ਲਾ ਲਿਆ, ਸਮਝ ਲੈ।
ਹਾਂ, ਅੱਛਾ।
ਮੈਨੂੰ ਕਹਿੰਦੇ ਅਸੀਂ ਤਾਂ ਪੰਜ ਕੁੜੀਆਂ ਹੀ ਰੱਖੀਆਂ ਮੈਡਮ ਨੇ, ਸਮਝ ਲੈ। ਮੈਂ ਮੈਡਮ ਨੂੰ ਕਿਹਾ, ਮੈਂ ਕਿਹਾ ਵੀ ਗਾਣਾ ਤਾਂ ਮੈਨੂੰ ਵੀ ਆਉਂਦਾ, ਵੀ ਮੈਂ ਤੂੰ ਇੱਕ ਵਾਰੀ ਸੁਣ ਲੈ।
ਆਉਂਦਾ, ਹਾਂ, ਸੁਣ ਲਾ। ਹਾਂ,
ਤਾਂ ਅੱਗੇ ਤਾਂ ਤੈਨੂੰ ਪਤਾ ਜਿਹੇ ਜਿਹੇ ਬੱਚੇ ਹੁੰਦੇ ਜੇ ਮੈਡਮਾਂ ਵੀ ਹੁੰਦੀਆਂ ਨੇ।
ਮੈਡਮਾਂ ਵੀ ਹੁੰਦੀਆਂ ਸੀ। ਹਾਂ।
ਸਾਡੀ ਨਿਰਮਲਾ ਮੈਡਮ ਹੁੰਦੀ, ਮੈਂ ਕਿਹਾ ਮੈਡਮ ਮੈਂ ਵੀ ਮੈਂ ਚਾਹ ਬਣਾ ਕੇ ਆਉਂਦੀ। ਪਹਿਲੇ ਦਿਨੋਂ ਚਾਹ ਦੀ ਡਿਊਟੀ ਮੇਰੀ ਹੋਤੀ, ਮੈਂ ਸ਼ੁਰੂ ਤੋਂ ਚਾਹ ਬਣਾਈ ਹੈ।
ਅੱਛਾ। ਹਾਂ,
ਤੇਰਾਂ ਸਾਲ ਦੀ ਮੈਂ ਚਾਹ ਬਣਾਉਣ ਲੱਗ ਗਈ ਸੀ ਸਕੂਲ 'ਚ। ਜਦੋਂ ਮੈਡਮ ਅੱਗੇ ਤਾਂ ਹੁਣ ਤਾਂ ਬੰਦਾ ਰੱਖਦੇ ਨੇ।
ਫੇਰ ਅੱਗੇ ਤਾਂ ਘਰੋਂ ਵੀ ਦੁੱਧ ਲੈ ਕੇ ਜਾਂਦੀਆਂ, ਕਹਿੰਦੇ ਵੀ ਫਲਾਣੇ ਦੀ ਵਾਰੀ ਵਾਰੀ ਹੁੰਦੀ ਸੀ, ਵਾਰੀ ਹੁੰਦੀ
ਹਾਂ, ਉਹ ਅੱਗੇ ਵਾਰੀ ਹੁੰਦੀ ਸੀ ਮੈਡਮਾਂ ਦੀ,
ਹੂੰ।
ਸੀ। ਹਾਂ, ਚਾਹ ਨਾਲੇ ਘਰੇ ਜਵਾਕਾਂ ਦੇ ਦੁੱਧ
ਜਿਹਦੀ ਵਾਰੀ ਉਦਣ ਉਹ ਚਾਹ ਬਣਾਉ। ਮੈਂ ਸਾਰੀਆਂ ਮੈਡਮਾਂ ਦੀ ਵਾਰੀ ਭੁਗਤਾਉਂਦੀ ਸੀ ਚਾਹ ਦੀ।
ਅੱਛਾ।
ਬੱਤੀਆਂ ਵਾਲਾ ਸਟੋਪ ਹੁੰਦਾ ਸੀ, ਬੱਤੀਆਂ ਨਿਕਲਦੀਆਂ ਸੀ ਸਟੋਪ ਚੋਂ,
ਮੰਗਾਉਂਦੇ, ਚਾਹ ਕਰਾਉਂਦੇ ਸਟੋਵ ਚ। ਹਾਂ, ਹੁੰਦੇ
ਅੱਛਾ।
ਉਹਨੂੰ ਅੱਗ ਲਾ ਕੇ ਧਰਦੇ ਫਿਰ ਉੱਤੇ ਤੁਸਕਾ ਚਾਹ ਦਾ
ਤੇ ਸਕੂਲਾਂ ਚ
ਅੱਛਾ।
ਹੂੰ, ਪਿੱਤਲ ਦਾ।
ਠੀਕ ਆ।
ਪਿੱਤਲ ਦੇ ਹੁੰਦੇ ਧੱਪੂ ਜੇ।
ਮੈਂ ਕਿਹਾ ਮੈਡਮ ਵੀ ਮੈਂ ਚਾਹ ਬਣਾ ਕੇ ਆ ਜਾਊਂ, ਵੀ ਮੇਰੀ ਇੱਕ ਵਾਰੀ ਆਵਾਜ਼ ਤਾਂ ਤੂੰ ਸੁਣ ਲੈ। ਜਦੋਂ ਉਹਨੂੰ ਮੈਂ ਗਾ ਗਾ ਕੇ ਸੁਣਾਇਆ, ਉਹਨੇ ਮੇਰੀ ਆਵਾਜ਼ ਸੁਣੀ। ਅਮਰ ਉਹਨੂੰ ਕਹਿੰਦੀ ਹੈ ਜਿਬੋ ਆ, ਉਹ ਕਹਿੰਦੀ ਸੀ ਵੀ ਕਹਿੰਦੀ ਮੇਰੀ ਤਾਂ ਆਵਾਜ਼ ਸੋਹਣੀ ਸੀ, ਮੈਨੂੰ ਤਾਂ ਤਾਂ ਰੱਖਿਆ। ਉਹਨੂੰ ਕਹਿੰਦੀ ਅਮਰਜੀਤ ਤੇਰੇ ਨਾਲ ਤਾਂ ਕਹਿੰਦੀ ਮਨਜੀਤ ਦੀ ਆਵਾਜ਼ ਕਿੰਨੀ ਵਧੀਆ। ਕਹਿੰਦੀ ਹੁਣ ਤੁਸੀਂ ਪੰਜੇ ਜਾਣੇ ਕਹਿੰਦੀ ਇਹਦੇ ਨਾਲ ਰਲ ਕੇ ਗਾਇਆ ਕਰੋ, ਇਹ ਮੂਹਰੇ, ਕਹਿੰਦੀ ਇਹ ਮੂਹਰੇ ਤੁਸੀਂ ਪਿੱਛੇ।
ਹਾਂ, ਫੇਰ ਇਹ ਮੂਹਰੇ ਤੁਸੀਂ ਤੁਸੀਂ ਪਿੱਛੇ।
ਹਾਂ।
ਉਹਨਾਂ ਦੀ ਆਵਾਜ਼ ਫੇਰ ਵੀ ਪਾਟ ਜਾਂਦੀ, ਮੇਰੀ ਆਵਾਜ਼ ਹੀ ਨਹੀਂ ਸੀ ਪੱਟਦੀ।
ਪਾੜ ਜਾਂਦੀ, ਪਾੜ ਦੀ ਆਵਾਜ਼। ਹਾਂ,
ਹਾਂ, ਵੀ ਉਦੋਂ ਦੀਆਂ ਗੱਲਾਂ ਹੁਣ ਮੇਰੇ ਯਾਦ ਲੈ। ਫਿਰ ਉਹਨੂੰ ਮੈਂ ਪੰਜ ਥਾਵੇਂ ਰੱਖੀ, ਟਿੱਪਰੀ 'ਚ ਮੈਂ ਰੱਖੀ, ਡੱਬਲਾਂ 'ਚ ਮੈਂ ਰੱਖੀ, ਵੀ ਅੱਗੇ ਵਜਾਉਂਦੀਆਂ ਹੁੰਦੀਆਂ ਸੀ ਕੁੜੀਆਂ।
ਫੇਰ ਵਜਾਉਂਦੀ ਹੁੰਦੀ ਅੱਗੇ ਤਾਂ। ਹਾਂ,
ਹਾਂ, ਮੂਹਰੇ ਉਹਨੇ ਆਉਣਾ ਸੀ ਵੱਡੇ, ਸਮਝ ਲੈ ਇਸ ਨੇ ਪ੍ਰਿੰਸੀਪਲ ਨੇ, ਉਦੋਂ ਮੂਹਰੇ ਮੈਂ ਖੜ ਮੈਨੂੰ ਖੜਾਇਆ ਉਹਨੇ।
ਫੇਰ
ਗਾਣੇ 'ਚ ਮੈਂ ਰੱਖੀ, ਗਿੱਧੇ 'ਚ ਮੈਂ ਰੱਖੀ, ਪੰਜ ਆਈਟਮਾਂ 'ਚ ਰੱਖੀ।
ਪੰਜ ਅੱਠ ਵਜੇ ਫੇਰ ਉਹ ਤਾਂ ਹੈਗਾ।
ਹੂੰ, ਬਾਕੀ ਕੌਨਫੀਡੈਂਸ ਹੁੰਦਾ ਬੱਚੇ 'ਚ ਜਦੋਂ ਹਨਾ,
ਹਾਂ ਹਾਂ,
ਹਾਂ,
ਸੰਗਦਾ ਨੀ ਹੈਗਾ।
ਉਹ ਕਹਿੰਦੀ ਤੂੰ ਤਾਂ ਪਹਿਲਾਂ ਨਹੀਂ ਦੱਸਿਆ। ਮੈਂ ਪਹਿਲਾਂ ਮੈਂ ਤਾਂ ਨੀ ਦੱਸਿਆ, ਮੈਨੂੰ ਡਰ ਲੱਗਿਆ ਵੀ ਮੈਨੂੰ ਰੱਖਣਾ ਨਹੀਂ ਹੈਗਾ, ਵੀ ਗਾਣਾ ਤਿਆਰ ਕਰ ਰਹੇ ਨੇ ਇਹ।
ਡਰ ਲੱਗਿਆ, ਰੱਖਣਾ ਨੀ, ਤਿਆਰ ਕਰ ਰਹੇ ਨੇ। ਹਾਂ,
ਹਾਂ।
ਹਾਂ, ਕਹਿੰਦੀ ਫਿਰ ਕੋਈ ਪੰਜ ਦੀਆਂ ਪੰਜ ਦੀਆਂ ਨੇ, ਕਹਿੰਦੀ ਛੇ ਕਰ ਦਾਂਗੇ, ਤਿੰਨ ਉੱਧਰ ਹੋ ਜਾਣਗੇ, ਕਹਿੰਦੀ ਤਿੰਨ ਇੱਕ ਉਹ ਇੱਧਰ ਹੋ ਜਾਣਗੇ।
ਕੀ ਕਰਦਾ
ਹਾਂ।
ਤੇਰੇ ਨਾਲ ਇੱਕ ਉਹਦੀ ਭੂਆ ਪੜ੍ਹਦੀ ਹੁੰਦੀ ਸੀ ਨਾ
ਅੱਗੇ ਛੱਬੀ ਜਨਵਰੀ ਚ ਗਾਇਆ ਕਰਦੇ ਸੀ, ਛੱਬੀ
ਅੱਛਾ,
ਤੁਹਾਡੇ ਮੇਰੇ ਭਾਣਜੀ
ਜਨਵਰੀ ਚ।
ਛੱਬੀ ਜਨਵਰੀ
ਹਾਂ,
ਦੀ ਭੂਆ
ਠੀਕ ਆ।
ਕਿਹਦੀ?
ਤੇਰੇ ਨਾਲ ਅਹ, ਮੇਰੇ ਭਾਣਜੀ ਤਾਂ ਨਾ ਜਾਣਦੇ ਤੈਨੂੰ ਉਹ।
ਆ ਫਿਰ ਜਾਣਦੀਆਂ ਹੁਣ ਮੈਨੂੰ ਤਾਂ ਸਾਰੀਆਂ ਜਾਣਦੀਆਂ ਨੇ,
ਹਾਂ, ਮਾਨਾ
ਹੂੰ।
ਪੜ੍ਹਦੀਆਂ ਦੀਆਂ ਜਾਂ ਕੁੜੀ ਮਾਨਾ ਪੱਤੀ ਚੋ।
ਬੇੜੀ ਮਾਨੇ ਨੇ ਉਹ ਮਾਨਾ ਪੱਤੀ ਚੋਂ
ਪੰਜ ਪੜ੍ਹੇ ਹੋਏ ਹੋ ਤੁਸੀਂ?
ਅੱਠ।
ਅੱਠ।
ਹੂੰ।
ਉਹ ਉਹਦੀ ਭੂਆ ਇੱਥੇ ਆ, ਦਲਜੀਤ ਆ ਉਹਦਾ ਨਾਂ।
ਠੀਕ ਆ।
ਇੱਥੇ ਹੁਣ ਤਾਂ ਉਹ ਸੰਗਰੂਰ ਰਹਿੰਦੀ ਆ ਉਹ।
ਆ ਫਿਰ ਉਹ ਜਾਣਦੀ ਹੋਣੀ ਉਹਨੂੰ।
ਫਿਰ ਤੁਸੀਂ ਤਾਂ ਮੈਡਮ ਮੂਡਮ ਲੱਗ ਜਾਂਦੇ ਉਸ ਟਾਈਮ ਚ, ਅੱਠ ਪੜ੍ਹੇ ਤੇ।
ਕਹਿੰਦੀ ਹਾਂ, ਲੱਗ ਜਾਂਦੀ, ਕਰਮਾਂ ਦਾ ਹੁੰਦਾ ਬਸ ਉਹ।
ਬਸ ਕਰਮਾਂ ਦਾ, ਕਰਮਾਂ ਦਾ।
ਵਿਆਹ ਵੂ ਛੇਤੀ ਕਰਤਾ।
ਤੂੰ ਮੇਰੀ ਗੱਲ ਸੁਣ, ਤੂੰ ਆਹ ਸਾਡੇ ਘਰੇ ਨਾ ਉਹੀ ਗੱਲ ਹੈ, ਹੋਰ ਰੋਡ ਦਾ ਕੰਮ ਸੀ ਸਾਡੇ ਤਾਂ, ਨਿਕਲ ਹੀ ਦਿੰਦੇ ਤੇ ਬਾਹਰ। ਇਹੋ ਜਿਹਾ ਸੁਭਾਅ ਸੀ ਮੇਰੇ ਬਾਪ ਦਾ ਤੇ ਮੇਰੇ ਮਾਤਾ ਦਾ,
ਸਾਡੇ ਸਾਡੇ ਘਰਦਿਆਂ ਵਾਂਗੂ ਸਾਡੇ ਉੱਥੇ ਵੀ ਸਾਡੇ ਅੱਗੇ ਨਿੱਕ
ਅੱਛਾ।
ਨਿਕਲ ਹੀ ਦਿੰਦਾ ਸੀ। ਮੇਰਾ ਵੱਡਾ ਭਾਈ ਮੇਰੇ ਤੋਂ ਵੱਡਾ ਸੀਗਾ,
ਕੁੜੀਆਂ ਨੂੰ ਜਾਣ ਨਹੀਂ ਦਿੰਦੇ ਬਾਹਰ ਹੀ ਬਈ।
ਠੀਕ।
ਅੱਗੇ ਤਾਂ ਗਾਹਾਂ ਕੋਈ ਪੜਾਉਂਦਾ ਵੀ ਨਹੀਂ ਕੁੜੀ ਨੂੰ।
ਨਿਕਲ ਹੀ ਦਿੰਦੀ। ਮੈਂ ਤਾਂ ਫਿਲਮਾਂ 'ਚ ਵਗ ਜਾਂਦੀ, ਗਾਉਣ ਲੱਗ ਜਾਂਦੀ।
ਤਾਂ
ਵੇਲੇ ਹੁਣ ਵੀ ਸਦੀਕ ਦੇ ਗਾਣੇ ਆਉਂਦੇ ਨੇ ਮੈਨੂੰ ਤਾਂ।
ਹਾਂ, ਉਹੀ ਕਹਿਣੀ ਆ ਮਹਾਂ ਵੀ ਉਸ ਟਾਈਮ ਤਾਂ ਤੁਸੀਂ ਗੱਲ ਕਰ ਵੀ ਉਹ ਨੀ ਤੀ ਅੱਗੇ ਮੂਹਰੇ
ਹਾਂ, ਹੋਰ ਹੋਰ
ਪੜ੍ਹਾ ਪੜ੍ਹ ਨਹੀਂ ਦਿੰਦੇ ਤੇ ਬਈ।
ਨੀ ਤੀ ਕੋਈ ਸੋਨੂੰ ਸੇਧ ਦੇਣ
ਨਾ
ਨਹੀਂ, ਉਹ ਵੀ ਉਹ ਤੀ
ਵਾਲਾ, ਲੈ ਕੇ ਜਾਣ
ਹੋਰ
ਅੱਗੇ ਟਾਈਮ ਹੀ ਚਾਚੀ ਹੋਏ ਤੇ।
ਵਾਲਾ।
ਸਦੀਕ ਦੇ ਗਾਣੇ ਲੈ ਮੈਨੂੰ ਹੁਣ ਵੀ ਆਉਂਦੇ ਨੇ, ਗਾ ਕੇ ਸੁਣਾਵਾਂ?
ਅੱਛਾ, ਸੁਣਾਈ ਕਹਿਣੀ ਗਾ ਕੇ ਲੈ ਫਿਰ ਸੁਣਾ ਦੇ ਅੱਜ।
ਅੱਗੇ ਤਾਂ ਵੱਧਦੇ ਕੁੜੀਆਂ ਨੂੰ ਉਹ ਕਰ। ਸੁਣਾ ਦੇ, ਸੁਣਾ ਦੇ ਉੱਥੇ ਦਾ ਗੀਤ ਇੱਕੋ ਵਾਰ ਤੂੰ ਸੁਣਾ ਦੇ, ਆਉਂਦੇ ਆਉਂਦੇ ਨੇ।
ਚਰਖੀ ਰੰਗੀਨ ਦਰਵਾਜ਼ੇ ਵਿੱਚ ਡਾ ਕੇ ਬਹਿ ਕੇ ਲੰਮੇ ਲੰਮੇ ਪਾਵੇਂ ਬਿੱਲੋ ਤੰਦ ਨੀ, ਰਹੀ ਬਚ ਕੇ ਹਾਨਣੇ, ਹੋਰ ਨਾ ਚੜਾ ਦੀ ਕਿਤੇ ਚੰਦ ਨੀ, ਰਹੀ ਬਚ ਕੇ ਹਾਨਣੇ।
ਆਹਾ,
ਸਾਹਮਣੇ ਗਲੀ 'ਚ ਇੱਕੋ ਪਿੰਡ ਦਾ ਸਕੀਨ ਕੋਲੋਂ ਮਾਰ ਕੇ ਖੰਗੂਰਾ ਜਾਂਦਾ ਲੰਘ ਵੇ, ਮੇਰੇ ਬਸ ਨਾ ਗੱਭਰੂਆ ਪੈਂਦੀ ਏ ਛਣਕ ਮੇਰੀ ਬੰਗ ਵੇ, ਮੇਰੇ ਬਸ ਨਾ ਗੱਭਰੂਆ।
ਵਾਹ ਜੀ ਵਾਹ, ਬੇਬੇ ਤਾਂ ਕਮਾਲ ਕਰਦੀ ਆ।
ਠੀਕ ਆ, ਬੇਬੇ ਤਾਂ ਕਮਾਲ ਕਰਦੇ ਬੇਬੇ।
ਬਹੁਤ ਸੋਹਣਾ। ਫਿਰ ਤੇਰੇ ਚ ਤਾਂ ਸਾਰੇ ਗੁਣ ਨੇ ਬੇਬੇ, ਹਨਾ ਗੱਲ ਕਰ ਇਹਨਾਂ ਨੂੰ
ਗੁਣ ਤਾਂ
ਹੈਗੇ ਨੇ ਗੱਲ
ਕੋਈ।
ਸਾਰੇ ਹੀ ਤੇ ਇਹਨਾਂ ਦੀ ਟਾਈਮ ਤੇ ਕਦਰ ਨਹੀਂ ਪਈ।
ਕਰ ਸਾਰੇ ਨੇ।
ਹਾਂ, ਇਹ ਤਾਂ
ਟਾਈਮ ਤੇ ਕਦਰ ਨਹੀਂ ਪਈ।
ਹਾਂ ਹਾਂ,
ਹੈਗਾ, ਚੱਲ ਹੁਣ ਪੈ ਗਈ। ਹੁਣ ਬਹੁਤ ਪੈ ਗਈ।
ਹੁਣ ਪਏਗੀ।
ਮੈਂ ਸ਼ੌਂਕ ਪੂਰੇ ਮੇਰੇ ਪਰਮਾਤਮਾ ਨੇ ਕਰੇ ਤਾਂ ਹੈਗੇ ਲੇਟ, ਪਰ
ਲੇਟ, ਹਾਂ।
ਹਾਂ।
ਮੇਰੇ ਸਾਰੇ ਪੂਰੇ ਕਰਤੇ। ਮੈਂ ਕਹਿੰਦੀ ਤੇ ਮੈਂ ਸਕੂਲ 'ਚ ਚਾਹ ਬਣਾ ਦਿਆ ਕਰਾਂ, ਮੇਰੀ ਦਫ਼ਤਰ 'ਚ ਡਿਊਟੀ ਲੱਗ ਜੇ, ਉਹ ਵੀ ਲਾਤੀ।
ਹਾਂਜੀ।
ਉਹ ਵੀ ਲਾਤੀ ਤੀ, ਹਾਂ।
ਹੂੰ।
ਹਾਂ, ਉੱਥੇ ਵੀ ਮੈਨੂੰ ਕੰਮ ਮਿਲ ਗਿਆ।
ਅੱਛਾ।
ਫਿਰ ਮੈਂ ਕਹਿੰਦੀ ਤੀ ਮੈਨੂੰ, ਮੈਂ ਫਿਲਮਾਂ 'ਚ ਬਥੇਰਾ ਕੰਮ ਕਰ ਲਾਂ, ਮੈਨੂੰ ਕੋਈ ਕੰਮ ਨਹੀਂ ਆਉਂਦਾ, ਉਹ ਵੀ ਮੇਰਾ ਪੂਰਾ ਹੋ ਗਿਆ।
ਕੰਮ ਨਹੀਂ ਆਉਂਦਾ। ਹੋ ਗਿਆ।
ਹਾਂ, ਇਹ ਤਾਂ
ਪਰਮਾਤਮਾ ਨੇ ਟਾਈਮ ਨਾਲ ਦਿੱਤਾ ਹੈ, ਸਮਾਂ
ਟਾਈਮ ਨਾਲ।
ਹੈਗਾ।
ਮੈਨੂੰ ਜ਼ਰੂਰ ਦਿੱਤਾ।
ਹਾਂ।
ਵਾਹਿਗੁਰੂ ਸਭ ਨੂੰ ਹੀ ਦੇਵੇ। ਚੱਲ ਹੁਣ ਬੁੜੀ ਹੋ ਗਈ, ਹੁਣ ਬਣਦਾ ਨਹੀਂ ਕੁਛ। ਅੱਗੇ ਦਾ ਜੇ ਮੇਰੀ ਉਮਰ 'ਚ ਹੁੰਦਾ ਤਾਂ ਮੈਂ ਅੱਜ ਨੂੰ ਤਾਂ ਬਣ ਜਾਂਦੀ, ਹਨੇਰੀਆਂ ਲਿਆ ਦਿੰਦੀ।
ਹਾਂ, ਫਿਰ ਮੈਂ ਨੇਰੀਆਂ ਲਿਆ ਦਿੰਦੀ।
ਹੂੰ। ਜਦ
ਅੱਜ ਫਿਰ।
ਹਰੇਕ ਹਰੇਕ ਗਾਉਣ ਵਾਲੇ ਦੀ ਮੈਂ ਆਵਾਜ਼ ਕੱਢ ਲੈਂਦੀ ਹਾਂ।
ਪਰਮਾਤਮਾ
ਅੱਛਾ।
ਮਾਣਕ ਦੀ ਅੱਡ ਤੇ ਸਦੀਕ ਦੀ ਅੱਡ, ਸੁਰਿੰਦਰ ਸਿੰਦੇ ਦੀ ਅੱਡ, ਦੂਜਿਆਂ ਸਾਰਿਆਂ ਦੇ ਗਾਉਣ ਵਾਲੇ ਦੀ ਆਵਾਜ਼ ਮੈਂ ਅੱਡੋ ਅੱਡੀ ਕੱਢ ਲੈਂਦੀ ਹਾਂ, ਮੈਨੂੰ ਕਲਾ ਰੱਬ ਨੇ ਬਖਸ਼ੀ ਹੋਈ ਹੈ। ਗੱਲ ਕਰ, ਮੌਕਾ ਨਹੀਂ ਆਇਆ ਮੇਰੇ ਕੋਲ ਹੱਥ 'ਚ।
ਲੈ ਫਿਰ। ਹਾਂ,
ਮੌਕਾ ਨਹੀਂ।
ਹਾਂ
ਇਹ ਤਾਂ ਗਾਹਾਂ ਅੱਗੋਂ ਬਾਬਾ ਕਮਜ਼ੋਰ ਨਿਕਲਿਆ।
ਹਾਂ, ਮੂਹਰੋਂ ਹੈ ਹੀ ਨਹੀਂ ਸੀ ਕੋਈ ਮ- ਬੰਦਾ ਹੀ ਨਹੀਂ ਸੀ ਮੂਹਰੋਂ ਵੀ ਜਿਹੜਾ ਮੈਨੂੰ ਅੱਗੇ ਕਰਦੇ।
ਹਾਂ।
ਹਾਂ, ਕੁਛ ਉਦੋਂ ਟਾਈਮ ਹੈ ਜਦੀ ਬੋਲਦੀਆਂ ਵੀ
ਹਾਂ,
ਟਾਈਮ ਇਹ ਕਿਹੋ ਜਿਹੇ ਹੁੰਦੇ ਤੇ।
ਨੀ ਤੀਆਂ।
ਕੁਛ ਪਤਾ ਵੀ ਨਹੀਂ ਸੀ ਆਏ ਵੀ ਇਹ ਕਿੱਥੇ ਜਾਣਾ ਹੈ, ਕਿੱਥੇ ਕਹਿਣਾ ਵੀ ਮੈਨੂੰ ਲਾ ਲਓ ਜਾਂ ਮੈਨੂੰ
ਹਾਂ ਜੀ, ਹਾਂ ਜੀ,
ਹਾਂ, ਰੱਖ ਲਓ।
ਰੱਖ ਲਓ ਜਾਂ ਮੈਂ ਕਿਵੇਂ ਕਹੂੰ।
ਹੂੰ।
ਹੁਣ ਤਾਂ ਥਾਂ ਥਾਂ ਤੋਂ ਫੋਨ ਆਉਂਦੇ ਨੇ।
ਹਾਂ, ਹੁਣ ਤਾਂ ਫੋਨਾਂ ਤੇ ਐ ਬਣਾ ਕੇ ਵੀਡੀਓ ਪਾ ਦਿੰਦਾ।
ਹਾਂ, ਉਹ ਹੁਣ ਪਾ ਦਿੰਦਾ ਨਾਲ, ਹੁਣ ਤਾਂ ਆਵਾਜ਼ ਵੀਹ ਵਾਰ ਆਪ ਕਹਿ ਕੇ ਕੰਮ ਵੀ ਅਸੀਂ ਆ ਜਾਂਗੇ।
ਆ ਜਾ।
ਉਦੋਂ ਪਤਾ ਹੀ ਨਹੀਂ ਸੀ ਵੀ ਕਿੱਥੇ ਕੁਛ ਬਣਦਾ ਹੈ।
ਉਹਨੂੰ ਪਤਾ ਹੀ ਨਹੀਂ ਕਿੱਥੇ ਕੁਛ ਹੁੰਦਾ ਹੈ, ਕਦੇ ਬਾਹਰ
ਹਾਂ,
ਹਾਂ, ਇਹ ਤਾਂ ਅੱਧੇ ਸ਼ੌਂਕ ਤਾਂ ਲੋਕਾਂ ਦੇ ਐ ਰਹਿ ਗਏ।
ਨਿਕਲੇ ਤੇ ਪਤਾ ਨਹੀਂ ਸੀ ਬਸ।
ਮੈਂ ਕਦੇ ਤਾਂ ਐ ਰਹਿ ਗਏ।
ਹੂੰ, ਹੁਣ ਫੋਨਾਂ ਨਾਲ ਬਹੁਤ ਤਰੱਕੀ ਹੋ ਗਈ ਵੀ ਹਨਾ,
ਹਾਂ,
ਜ਼ਿਆਦੇ ਹੋ ਗਈ,
ਸਾਰਿਆਂ ਦੇ ਗੁਣ
ਬਹੁਤ ਹੋ ਗਈ।
ਬਹੁਤ ਜ਼ਿਆਦਾ ਹੋ ਗਈ।
ਸਾਹਮਣੇ ਆ ਗਏ। ਚੱਲ ਜਿਹੜਾ।
ਪੈਂਤੀ ਮੇਰੀ ਉਮਰ ਹੋ ਗਈ, ਹਾਂ, ਪੈਂਤੀ ਛੱਤੀ ਸਾਲ ਹੋ ਗਏ ਮੈਂ ਲੌਂਗ ਦਾ ਲਸ਼ਕਾਰਾ ਫਿਲਮ ਦੇਖੀ।
ਅੱਛਾ।
ਹਾਂ, ਉਦੋਂ ਮੈਨੂੰ ਅੱਜ ਲੈ ਕੀ ਕੰਮ ਹੈ, ਮੈਂ ਤਾਂ ਹੁਣ ਵਗ ਜੂੰਗੀ।
ਹਾਂ ਹਾਂ।
ਪਤਾ ਹੈ ਨਹੀਂ ਸੀ ਵੀ ਕਿੱਥੇ ਜਾਂਦਾ ਕੋਈ, ਕਿੱਥੇ ਜਾਂਦਾ। ਮੈਂ ਤਾਂ ਅੱਜ ਨੂੰ ਕਿੱਦੇ ਦੀ ਐਕਟਰ ਸੀ।
ਹੋਰ ਹੋਰ, ਇਹ ਤਾਂ ਹੈ ਹੀ।
ਹਾਂ, ਜੇ ਮੈਂ ਉਸ ਟਾਈਮ ਤੇ ਨਾਲ ਆ ਜਾਣਾ, ਉਦੋਂ ਕਿਹੜਾ ਬੰਦਾ ਭਾਲੇ ਤੇ ਹੁੰਦਾ ਸੀ।
ਨਾ ਨਾ।
ਹੋਰ ਹੋਰ ਉਦੋਂ ਨੀ, ਉਦੋਂ ਕੁੜੀਆਂ ਨੂੰ ਇੰਨਾ ਲੋਕ ਆਜ਼ਾਦੀ ਦਿੰਦੇ ਨੀ ਤੇ।
ਖੇਤੀਬਾੜਾ ਨਹੀਂ ਹੁੰਦਾ ਸੀ। ਹਾਂ, ਬਸ ਆਜ਼ਾਦੀ ਮੈਨੂੰ ਨਹੀਂ ਮਿਲਦੀ ਸੀ ਆਜ਼ਾਦੀ, ਤੈਨੂੰ ਕਹਿ
ਦਿੰਦੇ ਤੇ ਚਾਚੀ
ਹਮ ਤਾਂ ਹੀ।
ਕਰੀ ਤਾਂ।
ਉਹ ਤਾਂ ਪੜਨ ਦੀ ਵੀ ਆਜ਼ਾਦੀ ਸੀ ਕੁੜੀਆਂ ਨੂੰ।
ਹੂੰ, ਜਿਵੇਂ ਹੁਣ ਮਰਜ਼ੀ ਨਾਲ ਚੱਲ ਸ- ਗਾਉਂਦੀਆਂ ਨੇ,
ਹਾਂ
ਹਾਂ, ਹੋਰ ਹੋਰ
ਆਪਦਾ ਤਿਆਰੀ ਕਰਦੀਆਂ ਨੇ, ਅੱਗੇ ਕੌਣ ਕਰਨ ਦਿੰਦਾ ਸੀ?
ਹਾਂ,
ਹੁਣ ਤਾਂ ਮੁੰਡੇ ਵੀ ਪੂਰੀ ਸਪੋਰਟ ਕਰਦੇ ਨੇ ਵੀ ਚੱਲ ਜੇ ਕੁੜੀ ਚ ਕੋਈ ਗੁਣ ਹੁੰਦਾ ਤਾਂ ਕਹਿੰਦਾ ਵੀ ਤੂੰ ਕਰ, ਅਸੀਂ ਤੇਰੇ ਨਾਲ ਆ, ਹਨਾ।
ਹੂੰ, ਹਾਂ, ਤਾਂ ਹੀ ਤਾਂ ਕਹਿੰਦੀ ਆ।
ਪਹਿਲਾਂ ਕਿਤੇ ਪਹਿਲਾਂ ਜਦੀ ਕਹਿੰਦੇ ਤੇ ਵੱਢ ਦਾਂਗੇ ਜੇ ਮਾੜੀ
ਹੂੰ, ਆਹ ਕੁਛ
ਵੱਢ ਦਾਂਗੇ ਜੇ ਕੋਈ ਬਾਹਰ ਜਾਊ।
ਜੀ ਚੂੰ ਵੀ ਨਿਕਲ ਗਈ।
ਸੀ ਅੱਗੇ ਤਾਂ।
ਅੱਗੇ ਤਾਂ ਸਿ- ਸਿੱਧੇ ਚੀਰ ਨੀ ਕੁੜੀ ਦੇ ਵੱਢਣ ਦਿੰਦਾ ਸੀ ਕੋਈ, ਉਹ ਹੋਰ ਤਾਂ ਹੋਰ ਲੈ, ਇਹ ਵੀ ਕੋਈ ਗੱਲ ਹੁੰਦੀ ਸੀ ਹਨਾ। ਚੁੰਨੀ ਨੀ ਸਿਰ ਤੋਂ ਲਾਹੁਣ ਦਿੰਦੇ ਤੇ ਸਾਡੇ ਬਲਜਿੰਦਰ ਐ ਥੋੜੀ ਜਿਹੀ ਚੁੰਨੀ ਸਿਰ ਤੇ ਲਾ ਲੈਂਦੀ ਸੀ, ਮੇਰੇ ਬਾਪੂ ਜਾਂਦੇ ਸੀ ਤੱਕ ਦੀ।
ਆਏ ਹਾਏ, ਉਹ ਹਰੇਕ ਦੀ ਹਾਂ ਜਾਨੀ
ਚੱਲ ਕੁੜੀ, ਚੱਲ ਕੁੜੇ ਬਾਹਰ ਨੂੰ।
ਸੋਚ।
ਚੱਲ ਵਧੀਆ ਵਾਰੀ ਕੁੜੀ ਵੀ ਆ ਗਈ ਵਾਰੀ ਹੁਣ।
ਬੁੜੀ ਨਾ ਕਹਿ, ਇਹ ਵੱਡੀ ਐਕਟਰ ਨੀ ਫੇਮਸ।
ਕਟਰੀਨਾ ਕੈਫ ਦੀ ਤੁਹਾਡੀ ਵਾਰੀ ਹੈ।
ਹਾਂ, ਕੈਟਰੀਨਾ ਕੈਫ ਤਾਂ ਕਹਿ
ਮੇਰਾ
ਕੰਮ ਤਾਂ ਮੈਨੂੰ ਸਾਰੇ
ਸਕਦੇ।
ਫੋਨ,
ਆਉਂਦੇ ਜੇ ਗੱਲ ਕਰ ਬਸ।
ਚਲੋ ਯਾਦ ਕਰਿਆ ਕਰੋ ਹੁਣ।
ਮੇਰਾ ਫੋਨ ਕਿੱਥੇ ਆ ਨੀ?
ਨਾ ਮੈਂ ਘਰ ਦੇ ਕੰਮਾਂ ਕਰਨੀ ਉਹ ਐ ਦੀ ਵੀ ਪਿੱਛੇ ਦੀ ਲੈ ਕਣਕਾਂ ਮੈਂ ਵੱਢੀਆਂ, ਹਾੜੀਆਂ ਮੈਂ ਵੱਢੀਆਂ, ਚੁੱਲ੍ਹੇ ਹਾਰੇ ਮੈਂ ਬਣਾਏ, ਸਭ ਕੁਛ ਕੰਮ ਕੀਤੇ ਹੋਏ ਨੇ ਮੇਰੇ।
ਮੇਰਾ ਫੋਨ ਦੇਖਿਆ ਤੁਹਾਨੇ? ਇੱਥੇ ਪਿਆ।
ਜਿਹੜੇ ਬੰਦੇ ਚ ਇਹੋ ਜਿਹੇ ਗੁਣ ਹੁੰਦੇ ਨੇ, ਉਹਦੇ ਵਿੱਚ
ਹੂੰ,
ਫੋਨ ਮਿਲਾਈ ਮੇਰੇ ਫੋਨ ਤੇ।
ਆਹ ਗੁਣ ਵੀ ਹੁੰਦੇ ਨੇ ਜੀ,
ਹਾਂ, ਤਾਂ ਹੀ ਤਾਂ ਕਹਿਣੀ ਆ, ਗੁਣ ਤਾਂ
ਮੇਕਅਪ ਡਾਰਕ ਕਰਦੀ ਕਹਿੰਦੇ ਨੇ।
ਸਾਰੇ ਗੁਣ ਹੁੰਦੇ।
ਮੇਰੇ ਚ ਸਾਰੇ। ਜੇ ਗੱਲ ਕਰ, ਇੱਕ ਗੱਲ ਤੀ, ਮੇਰਾ ਬੰਦਾ ਨਿਕੰਮਾ ਤੀ।
ਹੈ ਮੇਕਅਪ ਕਿੰਨਾ ਡਾਰਕ। ਮੇਕਅਪ ਨਹੀਂ ਹੈਗਾ ਲਿਪਸਟਿਕ।
ਬਸ ਹੁਣ ਨਾ ਕਹਿ।
ਐ ਨਹੀਂ, ਉਹ ਨਹੀਂ ਕਹਿ ਐ ਬਥੇਰਾ ਚੰਗਾ ਸੀ ਵੀ
ਬੋਲੇ
ਹਮ,
ਫੋਨ ਕਰੀ ਮੇਰੇ ਫੋਨ ਤੇ WhatsApp ਕਾਲ।
ਐ ਨਹੀਂ, ਬਸ ਮੈਨੂੰ ਬਾਹਰ ਅੰਦਰ ਨਹੀਂ ਦੀ ਐ ਵੀ ਮੈਂ ਕੋਈ ਕੰਮ ਕਰ ਲੂੰ, ਮੂਹਰੇ ਲੱਗ ਕੇ ਮੇਰੇ ਨਾਲ ਕਰਾ ਦੂਗਾ।
ਹੈ ਚਾਚੀ,
ਹਾਂ।
ਹਾਂ,
ਹੁਣ ਕਹਿੰਦੇ ਬੰਦੇ ਵੀ ਭਾਂਤ ਭਾਂਤ ਦੇ ਮਿਲਦੇ ਆ।
ਉਹ ਤਾਂ ਜਿਉਂਦੇ ਵਸਦੇ ਰਹਿਣ ਆਪੋ ਆਪਦੇ ਘਰਾਂ 'ਚ।
ਚਾਚੇ ਚਾਚੇ ਵਾਧੂ ਨੇ ਹੁਣ,
What do you mean?
ਹਾਂ,
What do you mean? ਤੁਹਾਡੇ ਕਹਿਣ ਦਾ ਮਤਲਬ?
ਚਾਚੇ ਵਾਧੂ ਨੇ ਹੁਣ।
ਕਿਹਦਾ ਵੇ ਮਾਤਾ ਦਾ? ਹੁਣ ਵੀਡੀਓ ਕਰਨ ਜਾਂਦੀ ਹੈ ਨਾ, ਸਾਰੇ ਤਰ੍ਹਾਂ ਦੇ ਬੰਦੇ ਮਿਲ ਜਾਂਦੇ ਨੇ, ਹੁਣ ਇਹਨੂੰ ਸਪੋਰਟ ਹੋ ਗਈ
ਸਾਰੇ ਤਰ੍ਹਾਂ ਦੇ ਮਿਲ ਜਾਂਦੇ ਤਾਂ
ਫੋਨ
ਬੇਬੇ ਦੀ।
ਕਹਿੰਦੀ ਆ ਬੰਦੇ ਵਾਧੂ ਨੇ ਹੁਣ ਬਈ, ਐ ਕਹਿੰਦੀ
ਲੱਗ ਰਿਹਾ ਤੁਹਾਡਾ ਕਿੱਥੇ ਆ?
ਕਿਸੇ ਨਾ ਕਿਸੇ ਰਾਹੀਂ
ਆ।
ਫੋਨ ਲੱਗ
ਕਿਸੇ ਨਾ ਕਿਸੇ
ਬਾਹਰ।
ਰਿਹਾ।
ਰਾਹੀਂ ਚੱਲ ਐ ਕਹਿੰਦੀ ਚਾਚੀ ਨੇ, ਚੱਲ ਮੈਂ ਕਹਿੰਦੀ ਪਹਿਲਾਂ ਵੀ ਬੰਦਾ ਮਾੜਾ ਸੀ, ਐ ਹੱਸਦੇ ਚਾਚੀ।
ਆਵਾਜ਼ ਕਿੱਥੇ ਆ ਰਹੀ ਹੈ?
ਨਾ ਜੇ ਚੰਗਾ ਤਾਂ ਹੀ ਬੇਬੇ ਵੀਡੀਓ 'ਚ ਕੰਮ
ਬਾਹਰ ਤਾਂ ਲੱਗੀ ਹੈ।
ਹਾਂ, ਨਾ ਉਹ ਕਹਿੰਦੀ ਵੀ ਮੈਨੂੰ ਕਿਤੇ ਲੈ ਕੇ ਨਹੀਂ ਗਿਆ ਪਹਿਲਾਂ ਵੀ, ਇਸ ਗੱਲੋਂ ਉਹ ਸੀ ਵਿਚਾਰਾ ਨਰਮ
ਕਰਦੀ ਆ। ਹੁਣ ਵੀ
ਅੰਦਰ ਹੀ ਹੈ।
ਸੀ ਉਹ ਵਿਚਾਰਾ ਬਾਪ ਚਾਚਾ।
ਫੇਰ ਉਹ ਤਾਂ ਆਪ ਵਿਚਾਰਾ ਮਿਸਤਰੀ ਦਾ ਕੰਮ ਕਰਦਾ ਸੀ, ਉਹਨੂੰ ਕੀ ਪਤਾ
ਵੱਜਦਾ ਤੁਹਾਡੇ ਆਵਾਜ਼ ਆ ਰਹੀ ਹੈ? ਬਾਹਰ ਨਹੀਂ ਵੱਜ ਰਿਹਾ।
ਕੀ ਪਤਾ
ਤੀ
ਆਵਾਜ਼ ਆ ਰਹੀ ਹੈ?
ਵਿਚਾਰੇ ਨੂੰ
ਵੀ ਕਿੱਥੇ ਕੀ ਬਣਦਾ।
ਮਾੜਾ ਮਾੜਾ ਗੂੰ ਗੂੰ ਤਾਂ ਕਰਦੇ ਆ। ਮੇਰਾ ਤਾਂ ਗੂੰ
ਕਿੱਥੇ ਕੀ ਬਣਦਾ ਇਹ ਤਾਂ
ਉਦੋਂ
ਗੂੰ ਕਰਦੇ ਨਹੀਂ ਫੋਨ।
ਹੈ।
ਇਹਨਾਂ ਚੀਜ਼ਾਂ ਦੀ ਇੰਨੀ ਨੌਲੇਜ ਨਹੀਂ ਤੀ ਨਾ ਜਿੰਨੀ
ਨੌਲੇਜ ਨਹੀਂ ਹੁੰਦੀ ਹੈਗੀ।
ਉਹ ਗੱਡੀ 'ਚ ਫੋਨ ਪਿਆ ਮੇਰਾ।
ਹੁਣ ਹੋ ਗਈ।
ਲੈ
ਨਾ ਲੈ ਲੈ, ਭੱਜ ਕੇ ਲੈ ਜਾ,
ਵੈਰੀ ਗੁੱਡ।
ਚੱਲ,
ਆਈ ਰੱਖਿਆ ਕਰ ਤੂੰ ਉਹਦੇ
ਭੱਜ ਕੇ।
ਹੱਥ ਨਹੀਂ ਲੈ ਜਾਂਦੀ ਉਹ ਜੱਖਰੀ ਵਿੱਚ ਹੁਣ।
ਪਿੱਛੇ।
ਕਿਹੜੀ ਗੱਡੀ 'ਚ? ਬਾਹਰ ਖੜੀ ਹੈ ਗੱਡੀ ਵੱਡੀ।
ਬਰੀਜਾ ਚ ਬਰੀਜਾ ਚ ਪਿਆ।
ਮਰੀਜ਼ ਆ ਚ
ਚੱਲ ਵਧੀਆ, ਜਦੋਂ ਪਰਮਾਤਮਾ ਨੇ ਮੌਕਾ ਦਿੱਤਾ।
ਮੌਕਾ ਦਿੱਤਾ ਬਈ ਵਿਚਾਰੀ ਨੂੰ, ਚਲੋ।
ਉਹਦੀ।
ਹੂੰ, ਨਾ ਵਧੀਆ ਇਹ ਗੀਤ ਤੂੰ ਤਾਂ ਬਹੁਤ ਵਧੀਆ ਗਾਉਂਦੀ ਤੇ ਅੱਗੇ ਉਹ ਵੀ।
ਚਲੋ ਵਧੀਆ, ਸਾਡੇ ਤਾਂ ਚੌੜ ਰਹਿ ਜਾਂਦੀ ਆ।
ਗਿੱਧਿਆਂ 'ਚ ਵੀ ਰੌਣਕਾਂ ਲਾ ਦਿੰਦੀ ਸੀ, ਐਂ ਕਹਿੰਦੇ ਮਨਜੀਤੀ ਆਊਗੀ ਫਿਰ।
ਹੈਂ।
ਇੰਨਾ ਹੈਗਾ ਵਾ ਵੀ ਜਿਹੜੇ ਲਾਈਨ 'ਚ ਆ ਗਿਆ ਨਾ, ਚਾਹੇ ਬੁੜਾ ਚਾਹੇ ਜਵਾਨ ਆ, ਉਹਦਾ ਨਾ ਜਿਹੜਾ ਚੌੜ ਚਿੱਤਾ ਉਹ ਜਵਾਕਾਂ ਵਾਂਗੂ ਬਣ ਜਾਂਦਾ।
ਹਾਂ, ਬਣ ਜਾਂਦਾ ਹੈ।
ਸੱਚੀ ਜਵਾਕਾਂ ਵਰਗੇ ਹੋ ਜਾਂਦੇ ਨੇ ਸਾਰੇ।
ਹੋਰ ਹੋਰ ਇਹ ਤਾਂ ਹੈ।
ਹਾਂ, ਇਹ ਤਾਂ ਹੈਗਾ।
ਹੁਣ ਅਸੀਂ ਸਾਡੇ ਚ ਨਾ ਕੋਈ ਵੱਡਾ ਨਾ ਕੋਈ ਛੋਟਾ, ਅਸੀਂ ਵੱਡਿਆਂ ਨਾਲ ਵੀ ਉਵੇਂ ਬੋਲਦੇ, ਛੋਟਿਆਂ ਨਾਲ ਵੀ ਉਵੇਂ ਬੋਲਦੇ, ਬੱਚਿਆਂ ਨੂੰ
ਉਹ ਛੋਟਿਆਂ ਨਾਲ ਵੀ ਬੇਬੇ ਦਾ ਵੀ ਕੁਛ ਹੋ ਰਿਹਾ ਹੋਣਾ, ਬੇਬੇ ਵੀ ਆਈ।
ਹੁੰਦਾ ਹੁੰਦਾ।
ਹੁੰਦਾ ਹੀ ਤਾਂ ਗੱਲ ਹੈ, ਹਾਂ ਹੁੰਦਾ ਹੀ ਹੈ ਸਾਰਿਆਂ ਦਾ।
ਚੱਲ ਆਪਣੇ ਨਾਲ ਹੱਸਣ ਖੇਡਣ ਨਾਲੇ ਇਹਦਾ ਟਾਈਮ ਲੰਘ ਜਾਂਦਾ ਹਨਾ, ਘਰੇ ਆਉਂਦਾ
ਟਾਈਮ ਲੰਘ ਜਾਂਦਾ ਚੱਲ
ਤਾਂ ਹੀ ਤਾਂ ਮੈਂ ਉਹਨੂੰ ਛੇੜੀਆਂ ਨਹੀਂ ਰਹਿੰਦੀ।
ਬੰਦਾ ਸੌ ਟੈਨਸ਼ਨਾਂ ਚਿੰਬੜਦੀਆਂ ਨੇ।
ਹਾਂ, ਘਰੇ ਆ ਕੇ ਤਾਂ ਸੌ ਕੇ ਉਹ ਕਬੀਲਦਾਰੀਆਂ ਹੁੰਦੀਆਂ ਨੇ ਇਹਨਾਂ ਦੀਆਂ ਨਾ।
ਮੈਂ ਗੁੱਸ- ਗੁੱਸਾ ਨਹੀਂ ਹੈਗਾ, ਅਸੀਂ ਹਾਸੇ ਮਜ਼ਾਕ ਕੇ ਕੁਛ ਵੀ ਬੋਲ ਦਿੰਦੇ ਹਾਂ, ਅਸੀਂ ਗੁੱਸਾ ਨਹੀਂ ਹੈਗਾ ਸਾਡੇ ਤੇ।
ਹਾਂ,
ਹੂੰ, ਇਹ ਤਾਂ ਹੈਗਾ।
ਨਾਲੇ ਹੱਸਣ ਨਾਲ ਤਾਂ ਕੀ ਹੁੰਦਾ, ਗੁੱਸੇ ਨਾਲ ਕਿਹੜਾ ਗੱਲ ਕਰੀ ਚੱਲ ਹੋਰ ਹਾਸੇ ਗੱਲਾਂ 'ਚ।
ਚਲੋ ਸੁਣਾ।
ਅਸੀਂ ਅੱਡੇ ਤੋਂ ਸੀਨ ਕਰਦੇ ਆਏ, ਗੇਟ ਤੱਕ ਕੀਤਾ।
ਤੁਰੇ ਤੁਰੇ
ਸਿੱਧਾ।
ਬੇਬੇ ਕਹਿੰਦੀ ਬੇਬੇ ਕਹਿੰਦੀ ਮੇਲੇ 'ਚ ਸੀਨ ਕਰ ਲਿਓ, ਕਹਿੰਦੀ ਮੇਲੇ ਆਏ ਦਿਨ ਪਾ ਲਓ ਕਰ ਲਓ ਵੀਡੀਓ, ਕਹਿੰਦੀ ਮੈਂ ਸਮਾਨ ਮੰਗੂੰਗੀ, ਕਹਿੰਦੀ ਉਧਰੋਂ ਕਹਿੰਦੀ ਮੈਨੂੰ ਬੁੜੇ ਨੇ ਮਗਰ ਦਵਾਉਣਾ ਨਹੀਂ, ਉਧਰੋਂ ਕਹਿੰਦੀ ਇਹ ਮੰਗੂਗੀ ਮੱਗਰ ਨੇ ਨੀ ਦਵਾਉਣਾ ਉਹਨੂੰ।
ਇੱਧਰ ਜੀ ਆਏ ਹੋਵੋਗੇ ਉੱਪਰ ਦੀ ਏ।
ਕਹਿੰਦੀ ਮੱਗਰ ਮੰਗਾ, ਮੈਂ ਤਾਂ ਲੈ ਲੂਗੀ ਮੱਗਰ ਤਾਂ ਮੰਗਾ ਮੂਹਰੇ ਲਾ ਕੇ।
ਮੱਗਰ ਉੱਥੇ ਜਾ ਕੇ ਲਾਣ ਵੱਲ ਨੂੰ।
ਮੱਗਰ ਦੇ ਵਿਚਾਰੇ ਦੇ ਕੁੱਟੇ ਪੈਂਦੀ ਰਹਿੰਦੀ ਆ।
ਮੈਂ ਤਾਂ ਕੁੱਟੇ ਮਾਰਦੀ ਰਹੀ ਚੱਲ ਮੱਗਰ ਦੇ ਤਾਂ ਕਹਿੰਦੀ ਉਹ ਮੈਂ ਦਾਰੂ ਪੀਣੀ ਆ, ਕਹਿੰਦੀ ਕਿਉਂਕਿ ਮੈਂ ਚੀਜ਼ਾਂ ਲੈਣੀਆਂ ਨੇ।
ਬਾਹਰ ਗੱਡੀ 'ਚ ਪਿਆ ਸੀ।
ਗੱਡੀ 'ਚ।
ਮੈਂ
ਗੱਡੀ 'ਚ ਤਾਂ ਕਿਹਾ ਜੀ ਤੈਨੂੰ।
ਮੈਂ ਅੰਦਰ ਦੇਖੀ ਜਾਂਦਾ ਗੱਡੀ।
ਅੰਦਰ ਕਿਹੜੀ ਗੱਡੀ ਦੀ ਕਿੱਥੇ ਬਾਹਰੇ ਦੀ
ਨਾ, ਮੈਂ ਕਿਤੇ ਗੱਡੀ ਦੇ ਉਹ ਵੈਸੇ ਉੱਪਰ ਰੱਖਿਆ ਹੋਇਆ ਬੋਨਟ ਤੇ।
ਲੈ ਇਹ ਵੀ ਹੋਏ ਪਿੱਛੇ ਫਿਰਦੇ ਲੈ ਦੇਖ ਲਾ, ਫਿਰ ਵਿੱਚ ਤਾਂ ਕਿਹਾ ਤੇਰੀ ਬਰੀਜਾ ਦੇ।
ਮੈਨੂੰ ਕੀ ਪਤਾ ਸੀ। ਹਾਂ, ਫਿਰ ਬਾਅਦ ਚ ਉਧਰ ਗਈ ਮੈਂ ਉਹ ਮਗਰ।
ਮੈਨੂੰ ਇਹ ਨਹੀਂ ਪਤਾ ਫਰੀਜ਼ ਆ।
ਬਰੀਜਾ ਗੱਡੀ ਦਾ।
ਇਹ ਵੀ ਕੰਨ 'ਚ ਗੱਲ ਨਹੀਂ ਪਾ ਕੇ ਗਈ, ਮੈਂ ਤੇਰੇ ਮੂੰਹ 'ਚ ਪਾ ਗਈ ਗੱਲ ਨੂੰ।
ਇਹਨੂੰ ਤਾਂ ਕੌਲੀ ਚਮਚਾ ਲੈਣ ਭੇਜਿਆ, ਰਸੋਈ 'ਚ ਖੜੀ ਗੇੜੇ ਦੇਂਗੀ, ਭਾਬੀ ਮੈਂ ਕੀ ਲੈਣ ਆਈ ਦੀ, ਭਾਬੀ ਮੈਂ ਕੀ ਲੈਣ ਆਈ। ਉਹ ਤਾਂ ਮੈਂ ਇਹਨੂੰ ਹੀ ਕਹੇਂਗੀ ਵੀ ਪਲੇਟ, ਕੌਲੀ, ਗਲਾਸ, ਚਮਚਾ।
ਭਾਬੀ ਨੇ ਕਹਿੰਦੀ ਪਲੇਟ, ਕੌਲੀ, ਚਮਚਾ, ਗਲਾਸ।
ਫੇਰ ਕਹਿੰਦੀ ਕਹਿੰਦੀ ਕੌਲੀ ਯਾਰ ਚਮਚਾ ਲੈਣ ਆਈ।
ਮੇਰੇ ਬਾਪ ਹੋਰ ਭੁੱਲ ਗਈ।
ਇਹ ਕਹਿੰਦੀ
ਹੋਰ ਉਹ ਤੇ ਖੜੀ ਗੇੜੇ ਦੇਂਗੀ। ਮੈਂ ਕਹਿੰਦੀ ਹੁਣ ਦੁਬਾਰਾ ਅੰਦਰ ਜਾਵਾਂ, ਮੈਂ ਰਸੋਈ 'ਚ ਆਹੀ ਭਾਂਡੀ ਲੈਣ ਆਈ ਹੋਵੇਂਗੀ ਜਦੋਂ ਭਾਂਡੇ ਨੇ ਰਸੋਈ
ਲੂਣ ਮਿਰਚ ਲੈਣ ਤਾਂ ਮੈਨੂੰ ਭੇਜਿਆ, ਕਹਿੰਦੀ ਲਿਆ ਕੇ ਦੇ।
ਬਾਅਦ ਚ, ਉਹ ਤੋਂ ਬਾਅਦ ਗਈ ਮੈਂ ਕੌਲੀ ਲੈਣ।
ਨਾ ਪਹਿਲਾਂ।
ਪਹਿਲਾਂ ਗਈ ਸੀ, ਬਾਅਦ।
ਭੁੱਲ ਗਈ ਜਾ ਕੇ ਉੱਥੇ ਵੀ ਕੀ ਲੈਣ ਗਈ ਸੀ।
ਹੋਰ ਇਹ ਵੀ ਬਸ ਸਾਂਚਾ ਹੀ ਆ।
ਵਾਹ ਨੀ ਤੇਰੇ ਮਾਮਾ ਕਾਕੂ।
ਹਾਂਜੀ, I hope ਤੁਹਾਨੂੰ ਅੱਜ ਮੰਮੀ ਤੇ ਬੇਬੇ ਜੀ ਦੇ ਗੀਤਾਂ ਵਾਲਾ ਬਲੌਗ ਆ ਜਿਹੜਾ ਉਹ ਪਸੰਦ ਆਇਆ ਹੋਊਗਾ, ਹਨਾ। ਤੇ ਇਹ ਗੀਤ ਨੇ ਜਿਹੜੇ ਵੀ ਜਿਹੜੀਆਂ ਪਹਿਲਾਂ ਵਾਲੀਆਂ ਬੁੜੀਆਂ ਨੇ, ਹਨਾ, ਆਪਣੀਆਂ ਮੰਮੀਆਂ ਦਾਦੀਆਂ, ਉਹਨਾਂ ਨੂੰ ਇਹ ਆਉਂਦੇ ਨੇ। ਜਿਹੜੀਆਂ ਹੁਣ ਸਾਡੇ ਵਰਗੇ ਨੇ ਉਹਨਾਂ ਨੂੰ ਤਾਂ ਮੈਨੂੰ ਲੱਗਦਾ ਬਹੁਤ ਘੱਟ ਆਉਂਦੇ ਨੇ। ਕੋਈ ਇਹ ਟਾਮੀ ਟੱਲੀ ਹੋਣੀ ਮੈਨੂੰ ਲੱਗਦਾ ਜਿਹਨੂੰ ਇਹ ਗੀਤ ਆਉਂਦੇ ਹੋਣੇ, ਹਨਾ। ਮੰਮੀ ਨੂੰ ਸ਼ੌਂਕ ਆ ਗੀਤ ਗਾਉਣ ਦਾ ਅਤੇ ਪਹਿਲਾਂ ਕਮੈਂਟ ਆਏ ਕਿ ਮੰਮੀ ਤੋਂ ਗੀਤ ਸੁਣਿਆ ਕਰੋ, ਹਨਾ, ਵੀ ਸਾਨੂੰ ਸੁਣਾਇਆ ਕਰੋ। ਅਤੇ ਮੈਂ ਕਿਹਾ ਚਲੋ ਵੀ ਬਣਾ ਲੈਂਦੇ ਹਾਂ ਆਪਾਂ ਬਲੌਗ। ਉਹ ਕਹਿੰਦੇ ਵੀ ਮੇਰੀ ਬੇਬੇ ਨਾਲ ਆਵਾਜ਼ ਮਿਲਦੀ ਆ, ਅਤੇ ਮੈਂ ਕਿਹਾ ਵੀ ਚਲੋ ਕੋਈ ਨਾ, ਆਪਾਂ ਤੁਹਾਡਾ ਦੋਵਾਂ ਦਾ ਹੈ ਨਾ ਬਣਾਉਂਦੇ ਹਾਂ ਇੱਕ ਬਲੌਗ। ਅਤੇ ਹੁਣ ਜਿਹੜੇ ਬੇਬੇ ਦੀ ਘਰ ਦੇਖਿਆ, ਬਹੁਤ ਸਾਰੀਆਂ ਮੁਬਾਰਕਾਂ ਦਿੱਤੀਆਂ ਨੇ ਜੀ ਬੇਬੇ ਵੱਲੋਂ, ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਜੀ, ਹੈ ਨਾ। ਇਹ ਤੁਹਾਡਾ ਪਿਆਰ ਆ ਵੀ ਜਿਹੜਾ ਸੋਨੇ ਬੇਬੇ ਨੂੰ ਇੰਨਾ ਪਸੰਦ ਕੀਤਾ, ਹੈ ਨਾ, ਉਹ ਮਸ਼ਹੂਰ ਹੋਏ ਅਤੇ ਆਪਦੇ ਪੈਰਾਂ 'ਤੇ ਖੜ੍ਹੇ ਹੋ ਗਏ ਅਤੇ ਆਪਣਾ ਘਰ ਬਣਾਇਆ ਉਹਨਾਂ ਨੇ, ਹੈ ਨਾ, ਆਪਣੀ ਮਿਹਨਤ ਨਾਲ ਆਪਦਾ ਘਰ ਬਣਾਇਆ ਉਹਨਾਂ ਨੇ। ਅਤੇ ਜਿਹੜਾ ਘਰ ਦੇ ਉੱਤੇ ਖਰਚਾ ਆਇਆ ਵੀ ਕਈਆਂ ਨੇ ਪੁੱਛਿਆ, ਉਹ ਬੇਬੇ ਦਾ ਦਸ ਬਾਰਾਂ ਲੱਖ ਰੁਪਈਆ ਖਰਚਾ ਆ ਗਿਆ ਬੇਬੇ ਦਾ ਇਸ ਟਾਈਮ ਘਰ 'ਤੇ। ਕੁਛ ਉਹਨਾਂ ਦਾ ਖਰਚਾ ਥੋੜ੍ਹਾ ਜਿਹਾ ਤਾਂ ਵੀ ਘੱਟ ਗਿਆ ਅਤੇ ਇੱਕ ਤਾਂ ਉਹਨਾਂ ਨੂੰ ਭਰਤ ਨਹੀਂ ਪਾਉਣੀ ਪਈ, ਹੈ ਨਾ, ਮਿੱਟੀ ਵੀ ਉਹਨਾਂ ਦਾ ਘਰ ਪਹਿਲਾਂ ਹੀ ਉੱਚਾ ਸੀ, ਉਹਦੀ ਉਹ ਹੋ ਗਈ, ਬਚਤ ਹੋ ਗਈ। ਅਤੇ ਦੂਜਾ ਜਿਹੜਾ ਪੁਰਾਣਾ ਘਰ ਢਾਹਿਆ ਸੀ ਉਹਦੀਆਂ ਇੱਟਾਂ ਕੰਮ ਆ ਗਈਆਂ ਉਹਨਾਂ ਦੇ, ਹੈ ਨਾ, ਅਤੇ ਗੇਟ ਮੋਰੀਆਂ ਉਹ ਕੰਮ ਆ ਗਈਆਂ ਵੀ ਬਸ ਕੁਛ ਕੁ ਲਾ ਲਈਆਂ, ਇਸ ਤਰ੍ਹਾਂ ਕਰਕੇ ਉਹਨਾਂ ਦਾ ਥੋੜ੍ਹਾ ਜਿਹਾ ਖਰਚਾ ਬਚ ਗਿਆ। ਫੇਰ ਵੀ ਹੈ ਨਾ ਦਿਹਾੜੀ ਮਿਸਤਰੀ ਦਾ ਅਤੇ ਆਹ ਬਾਕੀ ਸੀਮਿੰਟ ਰੇਤਾ ਇਹੀ ਕੰਮ ਚੱਕ ਕੇ ਲੈ ਜਾਂਦੀ ਆ। ਨੌ ਦਸ ਲੱਖ ਰੁਪਈਆ ਬੇਬੇ ਦਾ ਘਰ 'ਤੇ ਖਰਚਾ ਆ ਗਿਆ। ਅਤੇ ਬੇਬੇ ਦਾ ਕਿਹੜਾ ਪਿੰਡ ਆ? ਬੇਬੇ ਦਾ ਪਿੰਡ ਜੀ ਉੱਭੇ ਹੀ ਆ। ਆਪਣਾ ਪਿੰਡ ਵੀ ਉੱਭਿਆ, ਬੇਬੇ ਦਾ ਪਿੰਡ ਵੀ ਉੱਭਿਆ, ਆਪਣੇ ਗੁਆਂਢੀ ਨੇ ਬੇਬੇ ਉਰੀ।
ਤਾਂ ਕਰਕੇ। ਅਤੇ ਕਹਿੰਦੇ ਵੀ ਬੇਬੇ ਨਾਲ ਤੁਹਾਡਾ ਕੀ ਰਿਸ਼ਤਾ? ਰਿਸ਼ਤਾ ਜੀ ਉਹ ਆਪਣੇ ਗੁਆਂਢੀ ਨੇ ਅਤੇ ਡੈਡੀ ਦੇ ਚਾਚੀ ਲੱਗਦੇ ਨੇ, ਹੈ ਨਾ। ਅਤੇ ਹੁਣ ਅਗਲਾ ਆਪਾਂ ਬੋਲਣ ਲੱਗੇ ਹਾਂ ਜੀ ਜਿਹੜੇ ਆਪਾਂ ਨੂੰ ਕਮੈਂਟ ਆਏ ਨੇ ਉਹਨਾਂ ਦੇ ਨਾਮ: ਬਲਬੀਰ ਸਿੰਘ, ਗੁਰਲਾਲ ਭੁੱਲਰ, ਕਮਲ ਧਾਲੀਵਾਲ, ਰਮਨਦੀਪ ਕੌਰ, ਗੁਰਸੇਵਕ ਸਿੰਘ, ਵੀਰਪਾਲ ਕੌਰ, ਕਮਲਜੀਤ ਕੌਰ, ਸੁਖ ਢਿੱਲੋਂ, ਗਗਨ ਢੀਂਡਸਾ, ਰਮਨਦੀਪ ਕੌਰ, ਅਸ਼ਵਿੰਦਰ, ਭੁਪਿੰਦਰ ਸੰਧੂ, ਨਵਜੋਤ ਵੱਲ ਕੈਨੇਡਾ ਤੋਂ, ਮੁਹੰਮਦ ਅਫਜ਼ਲ ਪਾਕਿਸਤਾਨ ਤੋਂ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ, ਕੁਲਵਿੰਦਰ ਕੌਰ, ਅਲੀ ਹਸੇਨ, ਗੁਰਪ੍ਰੀਤ ਸਿੰਘ, ਬਲਦੇਵ ਸਿੰਘ ਰਸੀਦਾ ਤੋਂ, ਸੰਧੂ ਕੇ ਕੌਰ ਕਲੇਰ, ਬਲਜੀਤ ਕੌਰ, ਗਗਨ ਬਰਾੜ, ਹਰਸਹਿਜ, ਪਰਨੀਤ ਘੁਮਾਣ, ਕੁਲਵਿੰਦਰ ਸਿੰਘ ਗੰਗਾਨਗਰ ਤੋਂ, ਲੰਡਨ ਤੋਂ ਨੇ ਰਾਜਵਿੰਦਰ ਧਾਲੀਵਾਲ, ਕੇ ਕੇ ਪੰਜਾਬੀ ਪੁਲਿਸ, ਅਰਮਾਨ ਗਿੱਲ, ਵੀਰਪਾਲ ਕੌਰ ਕੋਕਰੀ ਕੋਕਰੀ ਤੋਂ, ਫੂਲਾ ਸਿੰਘ, ਸੋਨੀ ਉੱਪਲ, ਗੁਰਪ੍ਰੀਤ ਸਿੰਘ, ਬੇਅੰਤ ਸਿੰਘ, ਬਲਜੀਤ ਸਿੰਘ ਗਿੱਲ, ਰਾਵੀ, ਅਮਨ ਢੀਂਡਸਾ, ਅਮਿਤ ਅਛਰਾ, ਮਨਪ੍ਰੀਤ ਗਿੱਲ, ਆਲਵੇਜ਼, ਸਹਿਜ ਸਰਕਾਰ, ਅੰਮ੍ਰਿਤ, ਮਨਜੀਤ ਸਿੰਘ, ਕਮਲਜੀਤ ਕੌਰ, ਜਗਸੀਰ ਸਿੰਘ, ਅਮਰਜੀਤ ਧਾਲੀਵਾਲ, ਅਮਰਜੀਤ ਕੌਰ ਚੋਟੀਆਂ ਤੋਂ, ਐਸ ਕੇ ਬਰਾੜ, ਹਰਵਿੰਦਰ ਬਰਾੜ, ਲਖਵਿੰਦਰ ਸਿੰਘ, ਨੰਨੂ ਗਿੱਲ, ਪਿੰਡ ਗਦਾਈਆਂ, ਜ਼ਿਲ੍ਹਾ ਪਟਿਆਲਾ ਜੀ। ਰੁਪਿੰਦਰ ਕੌਰ, ਇਹ ਕਹਿੰਦੇ ਨੇ ਵੀ ਤੁਹਾਡਾ ਕਰਨ ਨਾਲ ਕੀ ਰਿਸ਼ਤਾ ਜੀ? ਕਰਨ ਸਾਡੇ ਮਾਮਾ ਜੀ ਦਾ ਬੇਟਾ ਜੀ ਅਤੇ ਦਿਓਰ ਵੀ ਆ ਸਾਡਾ, ਹੈ ਨਾ, ਸ਼ਾਹਪੁਰ ਤੋਂ। ਦਵਿੰਦਰ ਕੌਰ, ਗਗਨਦੀਪ ਸਿੰਘ, ਗੁਰਜਿੰਦਰ ਸਿੰਘ ਯਮੁਨਾ ਨਗਰ, ਹੈਪੀ ਅਤੇ ਅਮਰਜੀਤ ਧਾਲੀਵਾਲ, ਅਮਰ ਸਿੰਘ ਪਟਿਆਲੇ ਤੋਂ, ਜੱਟਾ ਕੋਹਲੀ ਹ ਜੱਟ ਕੋਟਲੀ ਤੋਂ ਅਤੇ ਨੀਤੂ ਗੋਲਡ, ਹਰਜਿੰਦਰ ਸਿੰਘ। ਇਹ ਕਹਿੰਦੇ ਵੀ ਰੂਪੇ ਦੇ ਘਰ ਦਾ ਹੋਮ ਟੂਰ ਕਰਾਓ। ਹਾਂਜੀ, ਆਪਾਂ ਉਹ ਵੀ ਕਰਾਵਾਂਗੇ ਜਲਦੀ ਹੀ। ਸੁਖਵਿੰਦਰ ਸਿੰਘ, ਅਵੀ ਕੱਕੜ ਅਤੇ ਹਰਪ੍ਰੀਤ ਕੌਰ, ਹਰਭਜਨ ਕੌਰ ਪੰਚਕੂਲੇ ਤੋਂ, ਕਰਮਜੀਤ ਸਿੰਘ, ਧਰਮਪਾਲ, ਹਾਸ਼ਨ ਸੇਖੋਂ, ਆਈਸ ਫਰੂਟ, ਦਿਲਪ੍ਰੀਤ, ਚਰਨਪ੍ਰੀਤ ਸਿੰਘ, ਰਵਿੰਦਰ ਕੌਰ, ਬਲਵੀਰ ਔਲਖ, ਬਲਵਿੰਦਰ ਸਿੰਘ, ਵਿਪਨ ਕੁਮਾਰ, ਅਨਮੋਲਪ੍ਰੀਤ ਸਿੰਘ, ਕੁਲਵਿੰਦਰ ਕਾਨਗੜ੍ਹ, ਜਸਵਿੰਦਰ ਕੌਰ, ਗੁਰ ਗੁਰਪਾਲ ਸਿੰਘ, ਹਰਪ੍ਰੀਤ ਸਰਾਹ, ਤੂਰ ਕੈਫੇ, ਜਸ ਬਰਾੜ। ਇਹ ਕਹਿੰਦੇ ਨੇ ਵੀ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਕਮੈਂਟਾਂ ਦੇ ਵਿੱਚ ਸਾਨੂੰ ਜਵਾਬ ਦਿਓ ਜੀ। ਤੁਸੀਂ ਆਪਣੇ ਚੈਨਲ ਦਾ ਲਿੰਕ ਭੇਜ ਦਿਓ, ਅਸੀਂ ਜ਼ਰੂਰ ਸਬਸਕ੍ਰਾਈਬ ਕਰਾਂਗੇ, ਹੈ ਨਾ। ਜਿੰਨੀ ਵੀ ਹੋ ਸਕਦਾ ਆਪਾਂ ਸਪੋਰਟ ਕਰਾਂਗੇ ਤੁਹਾਡੇ ਚੈਨਲ ਨੂੰ।
ਸਵਨੂਰ ਸਰੋਜ, ਜਸਪਾਲ ਕੌਰ, ਪਛਿੱਤਰ ਸਿੰਘ ਆਸਟ੍ਰੇਲੀਆ ਤੋਂ, ਰਾਜਵਿੰਦਰ ਕੌਰ ਯੂਕੇ ਤੋਂ, ਮੱਲ ਸਿੰਘ ਮਾਨ ਕੈਨੇਡਾ ਤੋਂ, ਬਿੰਦਰ ਕੌਰ, ਗੁਰਤੇਜ ਸਿੰਘ ਚਹਿਲ ਅਤੇ ਆਸ਼ੂ ਪ੍ਰੀਤ ਬਾਹਮਣ ਮਾਜਰੇ ਤੋਂ, ਜਸਵਿੰਦਰ ਕੌਰ ਕੋਕਰੀ ਕਲਾਂ, ਅਮਰਜੀਤ ਕੌਰ ਜੱਸ ਬਰਾੜ ਅਤੇ ਬਿੰਦਰ ਸਿੰਘ ਵੀਰਪਾਲ ਬਰਾੜ। ਇਹ ਸਾਰੇ ਸੀ ਜੀ ਆਪਾਂ ਨੂੰ ਕਮੈਂਟ ਜਿਹੜੇ ਆਪਾਂ ਨੂੰ ਵੀਡੀਓ ਦੇ ਵਿੱਚ ਆਏ ਨੇ, ਹੈ ਨਾ। ਅਤੇ ਸਾਰਿਆਂ ਦਾ ਬਹੁਤ ਸਾਰਾ thank you ਜੀ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਜਿਹੜਾ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, thank you ਜੀ। ਜਿਹੜਾ ਨੇ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰ ਲਓ। ਜੇ ਕੋਈ ਨਾਮ ਰਹਿ ਗਿਆ ਤਾਂ ਮੈਂ ਮਾਫੀ ਚਾਹੁੰਦੀ ਹਾਂ ਜੀ। ਨੈਕਸਟ ਬਲੌਗ ਦੇ ਵਿੱਚ ਆਪਾਂ ਤੁਹਾਡਾ ਨਾਮ ਜ਼ਰੂਰ ਬੋਲਾਂਗੇ, ਤਾਂ ਤੁਸੀਂ ਦੱਸ ਵੀ ਦਿਆ ਕਰੋ, ਹੈ ਨਾ, ਵੀ ਸਾਡਾ ਨਾਮ ਰਹਿ ਗਿਆ ਜੀ, ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਡਾ ਨਾਮ ਜ਼ਰੂਰ ਬੋਲਾਂਗੇ। ਹੁਣ ਦਿਓ ਆਗਿਆ ਜੀ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।